ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। punjab ਦੀ ਸਿਆਸਤ ਦੇ ਵਿੱਚ ਵੱਡੀ ਖਲਬਲੀ ਦੀ ਤਿਆਰੀ ਹੈ, ਕਿਉਂਕਿ punjab ਦੀ ਸਿਆਸਤ ਦੇ ਵਿੱਚ ਕਾਂਗਰਸ ਇੱਕ ਵੱਡਾ ਆਧਾਰ ਰੱਖਦੀ ਹੈ। ਪਰ ਹੁਣ ਕਾਂਗਰਸ ਦੇ ਵਿੱਚ ਜਿਸ ਤਰੀਕੇ ਦਾ ਪਿਛਲੇ ਕਈ ਦਿਨਾਂ ਤੋਂ ਖਲਬਲੀ ਸੀ, ਕਿਉਂਕਿ ਕਾਂਗਰਸ ਪ੍ਰਧਾਨ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਸੀ, ਕਾਂਗਰਸ ਪ੍ਰਧਾਨ ਦੇ ਬਿਆਨ ਬਹੁਤ ਚਰਚਾ ਦੇ ਵਿੱਚ ਰਹੇ। ਹੁਣ ਜਿਹੜੀਆਂ ਚਰਚਾਵਾਂ ਨੇ ਕਿ ਕਾਂਗਰਸ ਦੇ ਪ੍ਰਧਾਨ ਦੀ ਕੁਰਸੀ ਦੇ ਉੱਤੇ ਬੈਠਣ ਵਾਲੇ ਨੂੰ ਤਬਦੀਲ ਕੀਤਾ ਜਾ ਸਕਦਾ ਹੈ, ਇਸ ਦੇ ਉੱਤੇ ਚਰਚਾ ਕਰਾਂਗੇ ਤੇ ਕਿਹਦਾ ਨੰਬਰ ਲੱਗ ਸਕਦਾ, ਕਿਉਂਕਿ ਇੱਕ ਸ਼ਖਸ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਗਿਆ, ਉਸ ਦੇ ਉੱਤੇ ਵੀ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ ਮੌਜੂਦ ਨੇ। ਡੱਲਾ ਸਾਹਿਬ, ਸਵਾਗਤ ਹੈ ਜੀ।
ਬਹੁਤ ਧੰਨਵਾਦ ਗਗਨਦੀਪ ਜੀ।
ਡੱਲਾ ਸਾਹਿਬ, ਕਾਂਗਰਸ ਅਕਸਰ ਚਰਚਾ 'ਚ ਰਹਿੰਦੀ ਹੈ, ਕਹਿੰਦੇ ਕਿ ਕਾਂਗਰਸ ਦੀ ਇੱਕੋ ਇੱਕ ਕਮੀ ਹੈ, ਕਾਂਗਰਸ ਕਦੇ ਇਕੱਠੀ ਨਹੀਂ ਹੁੰਦੀ, ਇਕੱਤਰਤਾ 'ਚ ਬਹਿ ਕੇ ਨਜ਼ਰ ਨਹੀਂ ਆਉਂਦੀ ਕਾਂਗਰਸ। ਅੱਜ ਕਾਂਗਰਸ ਚਰਨਜੀਤ ਸਿੰਘ ਚੰਨੀ ਹੋਣਾਂ ਦੇ ਬੇਟੇ ਦਾ ਜਨਮ ਦਿਨ ਸੀ, ਉਸ ਮੌਕੇ ਦੇ ਉੱਤੇ ਅਖੰਡ ਪਾਠ ਸਾਹਿਬ ਦਾ ਭੋਗ ਸੀ ਤੇ ਕਾਂਗਰਸ ਇਕੱਠੀ ਨਜ਼ਰ ਆਈ। ਉੱਥੇ ਬੈਠੇ ਸਾਰੇ ਲੀਡਰਾਂ ਨੇ ਉੱਥੇ ਹਾਜ਼ਰੀ ਭਰੀ ਤੇ ਸਾਰੇ ਲੀਡਰ ਇਕੱਠੇ ਹੋਏ। ਜਿਹੜੇ ਸਿਆਸੀ ਮਾਹਰ ਨੇ ਉਹ ਇਹਨਾਂ ਨੂੰ ਸ਼ਕਤੀ ਪ੍ਰਦਰਸ਼ਨ ਦੇ ਰੂਪ 'ਚ ਵੇਖ ਰਹੇ ਨੇ ਕਿ ਚੰਨੀ ਸਾਹਿਬ ਹੋਣਾਂ ਨੇ ਆਪਣੀ ਹਾਈਕਮਾਨ ਨੂੰ ਇੱਕ ਸ਼ਕਤੀ ਪ੍ਰਦਰਸ਼ਨ ਵਿਖਾਇਆ punjab 'ਚੋਂ।
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਮੀਡੀਆ ਦੇ ਵਿੱਚ ਖਬਰਾਂ ਆ ਰਹੀਆਂ ਨੇ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਘਰ ਉਹਨਾਂ ਦੇ ਬੇਟੇ ਦਾ ਜਨਮ ਦਿਨ ਸੀ, ਨਵਜੀਤ ਸਿੰਘ ਦਾ, ਤੇ ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਸੀ ਤੇ ਉੱਥੇ ਕਾਂਗਰਸ ਦੀ ਵੱਡੀ ਲੀਡਰਸ਼ਿਪ ਆਈ ਹੋਈ ਸੀ, ਬਹੁਤ ਸਾਰੇ ਲੀਡਰ ਆਏ ਸੀ। ਦੇਖੋ, ਮੈਨੂੰ ਹਲੇ ਵੀ ਇਹ ਲੱਗਦਾ ਹੈ ਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਚਰਨਜੀਤ ਸਿੰਘ ਚੰਨੀ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਨੇ, ਪਰ ਕਿਉਂਕਿ ਇੱਕ ਧਾਰਮਿਕ ਸਮਾਗਮ ਸੀ ਤੇ ਉੱਥੇ ਕਾਂਗਰਸ ਦੇ ਲੀਡਰਾਂ ਨੂੰ ਜਦੋਂ ਸੱਦਾ ਗਿਆ ਹੋਣਾ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਤੇ ਸਾਰਿਆਂ ਨੇ ਜਾਣਾ ਹੀ ਜਾਣਾ ਸੀ। ਦੇਖੋ, ਇਹ ਕਾਂਗਰਸ ਨਾਲ ਕਈ ਵਾਰੀ ਹੁੰਦਾ ਹੈ। ਬਹੁਤ ਵਾਰੀ ਕਾਂਗਰਸ ਦੇ ਲੀਡਰਾਂ ਨੂੰ ਤੁਸੀਂ ਪਿਛਲੇ ਸਮੇਂ 'ਚ ਵੇਖਿਆ ਕਿ ਦਿੱਲੀ ਸੱਦੇ, ਇਕੱਠੀਆਂ ਫੋਟੋਆਂ ਹੋ ਗਈਆਂ ਜੀ, ਫੇਰ ਗੱਲ ਤੁਰ ਪੈਂਦੀ ਹੈ ਜੀ ਕਿ ਕਾਂਗਰਸ 'ਚ ਏਕਤਾ ਹੋ ਗਈ। ਕਈ ਵਾਰੀ ਤੁਹਾਨੂੰ ਯਾਦ ਹੋਣਾ ਜਦੋਂ ਨਵਜੋਤ ਸਿੰਘ ਸਿੱਧੂ, ਭਾਰਤ ਭੂਸ਼ਣ ਆਸ਼ੂ, ਬੀਬੀ ਭੱਠਲ ਔਰ ਕਾਂਗਰਸ ਦੇ ਤਮਾਮ ਲੀਡਰ ਪ੍ਰਤਾਪ ਸਿੰਘ ਬਾਜਵਾ ਜਦੋਂ ਜਲੰਧਰ ਦੀ ਜ਼ਿਮਨੀ ਚੋਣ ਸੀ ਤੇ ਬੱਸ 'ਚ ਬਹਿ ਕੇ ਕਾਗਜ਼ ਭਰਨ ਗਏ ਸੀ, ਉਦੋਂ ਵੀ ਵੱਡੀਆਂ ਵੱਡੀਆਂ ਗੱਲਾਂ ਆਈਆਂ ਵੀ ਦੇਖੋ ਜੀ ਕਾਂਗਰਸ 'ਚ ਏਕਤਾ ਹੋ ਗਈ, ਹੁਣ ਕਾਂਗਰਸ ਇਕੱਠੀ ਹੈ। ਬਹੁਤ ਵਾਰੀ ਕਾਂਗਰਸ ਦੇ ਲੀਡਰ ਜਦੋਂ ਕਿਤੇ ਦੁੱਖ ਸੁੱਖ 'ਚ ਇਕੱਠੇ ਹੁੰਦੇ ਨੇ ਤੇ ਉਹਨੂੰ ਇਹ ਪ੍ਰਚਾਰਿਤ ਕੀਤਾ ਜਾਂਦਾ ਕਿ ਦੇਖੋ ਕਾਂਗਰਸ ਦੇ ਲੀਡਰਾਂ ਦੇ ਵਿੱਚ ਏਕਤਾ ਹੋ ਗਈ। ਮੈਨੂੰ ਲੱਗਦਾ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਘਰ ਜਿਹੜੇ ਸਾਰੇ ਲੀਡਰ ਗਏ ਨੇ ਤੇ ਲੀਡਰਾਂ ਦੇ ਤਨ ਇਕੱਠੇ ਹੋ ਗਏ ਸਾਰੇ ਲੀਡਰ, ਕਿਉਂਕਿ ਉੱਥੇ ਸੀ ਜਿੰਨੇ ਵੀ ਸੀਗੇ। ਮੈਂ ਬਾਜਵਾ ਸਾਹਿਬ ਦੇਖੇ, ਰੰਧਾਵਾ ਸਾਹਿਬ ਦੇਖੇ, ਮੈਂ ਉੱਥੇ ਰਾਜਾ ਵੜਿੰਗ ਦੇਖਿਆ ਤੇ ਹੋਰ ਵੀ ਬਹੁਤ ਸਾਰੇ ਲੀਡਰ ਸੀ। ਮੈਂ ਮਾਫੀ ਚਾਹੂੰਗਾ, ਸੁਖਜਿੰਦਰ ਰੰਧਾਵਾ ਸੀਗੇ ਜੀ, ਸੁਖਜਿੰਦਰ ਰੰਧਾਵਾ।
ਜੀ
ਸੋ ਕਾਫੀ ਲੀਡਰ ਸੀਗੇ, ਪਰ ਭਾਰਤ ਭੂਸ਼ਣ ਆਸ਼ੂ ਵੀ ਸੀ, ਪਰ ਉੱਥੇ ਸਾਰਿਆਂ ਦੇ ਤਨ ਸੀ। ਹੁਣ ਉਹ ਮਨੋਂ ਇਕੱਠੇ ਨੇ ਕਾਂਗਰਸ ਦੇ ਲੀਡਰ ਜਾਂ ਨਹੀਂ, ਤੇ ਕੋਈ ਤਾਂ ਰੱਬ ਹੀ ਜਾਣਦਾ। ਕਾਂਗਰਸ ਦੇ ਵਿੱਚ ਏਕਤਾ ਦੀਆਂ ਗੱਲਾਂ ਕਿੰਨੀ ਵਾਰ ਹੋ ਚੁੱਕੀਆਂ ਨੇ ਗਗਨਦੀਪ ਜੀ, ਔਰ ਕਾਂਗਰਸ ਦੇ ਲੀਡਰ ਆਪ ਹੀ ਅਗਲੇ ਦਿਨ ਹੀ ਦੱਸ ਦਿੰਦੇ ਨੇ ਵੀ ਉਹਨਾਂ ਦੇ ਵਿੱਚ ਕਿੰਨਾ ਏਕਾ ਸੀ। ਸੋ ਆਪਾਂ ਲੁਧਿਆਣੇ ਦੀ ਭਾਰਤ ਭੂਸ਼ਣ ਆਸ਼ੂ ਵਾਲੀ ਵੀ ਚੋਣ ਦੇਖੀ ਹੈ। ਪਹਿਲਾਂ ਗੱਲਾਂ ਚੱਲੀਆਂ ਸੀ ਵੀ ਕਾਂਗਰਸ ਏਕਤਾ ਦੇ ਨਾਲ ਲੜੂਗੀ, ਜਦੋਂ ਕਾਗਜ਼ ਭਰਨੇ ਸੀ ਉਦੋਂ ਰਾਜਾ ਵੜਿੰਗ ਵੀ ਸੀ ਉੱਥੇ, ਭਾਰਤ ਭੂਸ਼ਣ ਆਸ਼ੂ ਵੀ ਸੀ, ਪਰ ਕਾਗਜ਼ ਭਰਨ ਤੋਂ ਬਾਅਦ ਕੀ ਹੋਇਆ ਸਾਡੇ ਸਾਰਿਆਂ ਦੇ ਸਾਹਮਣੇ ਹੈ। ਸੋ ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ, ਭਾਰਤ ਭੂਸ਼ਣ ਆਸ਼ੂ, ਇਹ ਧਿਰ ਇੱਕ ਗੁੱਟ ਦੇ ਤੌਰ ਦੇ ਉੱਤੇ ਉੱਥੇ ਨਜ਼ਰ ਆਏ ਤੇ ਦੂਜੇ ਪਾਸੇ ਰਾਜਾ ਵੜਿੰਗ ਔਰ ਉਹਨਾਂ ਦੇ ਨਾਲ ਜਿਹੜੇ ਹੋਰ ਲੋਕ ਸੀਗੇ ਉਹ ਵੱਖਰੇ ਗੁੱਟ ਦੇ ਤੌਰ ਤੇ ਨਜ਼ਰ ਆਏ। ਸੋ ਕਾਂਗਰਸ ਦੇ ਵਿੱਚ ਏਕਤਾ ਮੈਨੂੰ ਲੱਗਦਾ ਹੈ ਕਿ ਸ਼ਾਇਦ ਅਸੰਭਵ ਹੈ। ਹਾਂ, ਜਿਹੜਾ ਪ੍ਰਧਾਨਗੀ ਦਾ ਦਾਅਵਾ ਹੈ, ਜਿਹੜੇ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਘਰ ਸਾਰੇ ਲੀਡਰ ਗਏ ਤੇ ਮੀਡੀਆ ਦੇ ਵਿੱਚ ਵੱਖ-ਵੱਖ ਐਕਸਪਰਟ ਜਿਹੜੀਆਂ ਇਹ ਗੱਲਾਂ ਕਰ ਰਹੇ ਨੇ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਸ਼ਕਤੀ ਪ੍ਰਦਰਸ਼ਨ ਸੀ, ਚੰਨੀ ਸਾਹਿਬ ਦੇ ਘਰੇ ਸਾਰੇ ਇਕੱਠੇ ਹੋ ਗਏ। ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਸਾਬਕਾ ਮੁੱਖ ਮੰਤਰੀ ਤਾਂ ਚਰਨਜੀਤ ਸਿੰਘ ਚੰਨੀ ਹੈਗੇ ਨੇ, ਐਮਪੀ ਵੀ ਨੇ ਜਲੰਧਰ ਤੋਂ ਔਰ ਰਾਹੁਲ ਗਾਂਧੀ ਦੇ ਨੇੜੇ ਵੀ ਨੇ ਚਰਨਜੀਤ ਸਿੰਘ ਚੰਨੀ। ਸੋ ਕਿਸੇ ਨਾ ਕਿਸੇ ਨੇ ਤਾਂ ਪ੍ਰਧਾਨ ਬਣਨਾ ਹੈ ਕਾਂਗਰਸ। ਚਰਨਜੀਤ ਚੰਨੀ ਉਹਨਾਂ ਦੇ ਵਿੱਚੋਂ ਦਾਅਵੇਦਾਰਾਂ ਦੇ ਵਿੱਚੋਂ ਇੱਕ ਨੇ। ਨਵਜੋਤ ਸਿੰਘ ਸਿੱਧੂ ਦਾ ਦਾਅਵਾ ਹਜੇ ਖਤਮ ਨਹੀਂ ਹੋਇਆ, ਕਿਉਂਕਿ ਅਗਰ ਰਾਹੁਲ ਗਾਂਧੀ ਨੂੰ ਲੱਗਿਆ ਕਿ ਪਿਛਲੀ ਵਾਰੀ ਅਸੀਂ ਨਵਜੋਤ ਸਿੱਧੂ ਨੂੰ ਪ੍ਰਧਾਨ ਬਣਾ ਕੇ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਸੀਐਮ ਫੇਸ ਬਣਾਇਆ ਸੀ, ਤੇ ਇਸ ਵਾਰ ਇਹ ਵੀ ਹੋ ਸਕਦਾ ਹੈ ਕਿ ਉਹ ਚਰਨਜੀਤ ਸਿੰਘ ਚੰਨੀ ਨੂੰ ਪ੍ਰਧਾਨ ਬਣਾ ਕੇ ਨਵਜੋਤ ਸਿੰਘ ਸਿੱਧੂ ਨੂੰ ਫੇਸ ਬਣਾ ਦੇਣ। ਸੋ ਕਾਂਗਰਸ ਦੇ ਵਿੱਚ ਰਾਹੁਲ ਗਾਂਧੀ ਦੇ ਜਿਹੜੇ ਫੈਸਲੇ ਨੇ ਉਹ ਬੜੇ ਅਨਐਕਸਪੈਕਟਡ ਹੁੰਦੇ ਨੇ। ਚਰਨਜੀਤ ਚੰਨੀ ਜਦੋਂ ਆਜ਼ਾਦ ਜਿੱਤਣ ਤੋਂ ਬਾਅਦ ਕਾਂਗਰਸ ਪਾਰਟੀ 'ਚ ਆਏ, ਨਵੇਂ ਨਵੇਂ ਆਏ ਸੀ ਚਰਨਜੀਤ ਸਿੰਘ ਚੰਨੀ, ਤੇ ਰਾਹੁਲ ਗਾਂਧੀ ਨੇ ਉਹਨਾਂ ਨੂੰ ਲੀਡਰ ਆਫ the house ਬਣਾਤਾ, ਹਾਊਸ ਦਾ ਲੀਡਰ ਬਣਾਤਾ ਵਿਰੋਧੀ ਧਿਰ ਦਾ Punjab ਦੇ ਵਿੱਚ, ਤੇ ਭਾਰਤ ਭੂਸ਼ਣ ਆਸ਼ੂ ਨੂੰ ਵੀ ਨਵਿਆਂ ਨਵਿਆਂ ਨੂੰ ਵੀ ਡਿਪਟੀ ਲੀਡਰ ਬਣਾਤਾ। ਸੋ ਕਾਂਗਰਸ ਦੇ ਵਿੱਚ ਕਈ ਲੀਡਰ ਨੇ ਇਸ ਵਕਤ ਜਿਹੜੇ ਪ੍ਰਧਾਨਗੀ ਦੇ ਦਾਅਵੇਦਾਰ ਨੇ। ਉਹਦੇ ਵਿੱਚ ਦਲਿਤ ਭਾਈਚਾਰੇ ਚੋਂ ਵੀ ਨੇ, ਉਹਦੇ ਵਿੱਚ ਜੱਟ ਸਿੱਖ ਵੀ ਨੇ, ਉਹਦੇ ਵਿੱਚ ਗੈਰ ਸਿੱਖ ਵੀ ਨੇ, ਤੇ ਸਾਰੀਆਂ ਕਮਿਊਨਿਟੀਆਂ ਦੇ ਵੱਡੇ ਵੱਡੇ ਲੀਡਰ ਨੇ। ਦੇਖੋ, ਅੱਜ ਰਾਹੁਲ ਗਾਂਧੀ ਅੱਗੇ ਦਿੱਕਤ ਕੀ ਹੈ ਗਗਨਦੀਪ ਜੀ? ਰਾਹੁਲ ਗਾਂਧੀ ਅੱਗੇ ਦਿੱਕਤ ਇਹ ਹੈ ਵੀ ਕੋਈ ਇਹੋ ਜਿਹਾ ਲੀਡਰ ਮਿਲ ਜੇ ਜਿਹਨੂੰ ਲੀਡਰ ਬਾਕੀ ਸਾਰੇ ਮੰਨ ਲੈਣ। ਹੁਣ ਇਹਨਾਂ ਦੇ ਵਿੱਚੋਂ ਦੋ ਤਿੰਨ ਨਾਮ ਮੋਟੇ-ਮੋਟੇ ਤੌਰ ਤੇ ਚੱਲ ਸਕਦੇ। ਚਰਨਜੀਤ ਸਿੰਘ ਚੰਨੀ ਦਾ ਨਾਮ ਵੀ ਚੱਲ ਸਕਦਾ। ਇਹਦੇ ਵਿੱਚ ਰਾਣਾ ਕੇਪੀ ਉਹਨਾਂ ਦਾ ਨਾਮ ਵੀ ਚੱਲ ਸਕਦਾ, ਜਿਹੜੇ ਜਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਸੀ ਤੇ ਰਾਣਾ ਸਾਹਿਬ Punjab ਦੀ ਵਿਧਾਨ ਸਭਾ ਦੇ ਸਪੀਕਰ ਰਹੇ ਨੇ ਔਰ ਉਹਨਾਂ ਨੇ 5 ਸਾਲ ਜਿਹੜੀ ਆਪਣਾ ਕਾਰਜਕਾਲ ਹੈ ਬਤੌਰ ਸਪੀਕਰ ਬੜੀ ਚੰਗੀ ਤਰ੍ਹਾਂ ਚਲਾਇਆ ਔਰ ਉਹਨਾਂ ਨੂੰ ਵੀ ਰਾਹੁਲ ਗਾਂਧੀ ਦੇ ਬਹੁਤ ਨਜ਼ਦੀਕੀ ਮੰਨਿਆ ਜਾਂਦਾ ਹੈ ਔਰ ਉਹ ਕਾਂਗਰਸ ਪਾਰਟੀ ਦਾ ਇੱਕ ਵੱਡਾ ਹਿੰਦੂ ਚਿਹਰਾ ਨੇ। ਵਿਜੇਂਦਰ ਸਿੰਗਲਾ, ਕਿਉਂਕਿ ਵਿਜੇਂਦਰ ਸਿੰਗਲਾ ਲਗਾਤਾਰ ਪਿਛਲੀਆਂ ਦੋ ਚੋਣਾਂ ਹਾਰੇ ਨੇ, ਸੰਗਰੂਰ ਤੋਂ ਵੀ ਹਾਰੇ ਨੇ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਵੀ ਹਾਰੇ ਨੇ। ਮੈਨੂੰ ਵਿਜੇਂਦਰ ਸਿੰਗਲਾ ਦੀ ਸੰਭਾਵਨਾ ਤਾਂ ਘੱਟ ਲੱਗਦੀ ਹੈ, ਪਰ ਰਾਣਾ ਕੇਪੀ ਔਰ ਵਿਜੇਂਦਰ ਸਿੰਗਲਾ ਇਹ ਦੋਵੇਂ ਰਾਹੁਲ ਗਾਂਧੀ ਦੇ ਬਹੁਤ ਨੇੜੇ ਨੇ।
ਸੋ ਮੈਨੂੰ ਵਿਜੇਂਦਰ ਸਿੰਗਲਾ ਦੀ ਸੰਭਾਵਨਾ ਇਸ ਕਰਕੇ ਘੱਟ ਲੱਗਦੀ ਹੈ ਵੀ ਉਹ ਦੋ ਚੋਣਾਂ ਹਾਰੇ ਨੇ, ਪਰ ਬਣਾ ਉਹਨਾਂ ਨੂੰ ਵੀ ਰਾਹੁਲ ਗਾਂਧੀ ਸਕਦਾ, ਕਿਉਂਕਿ ਉਹ ਪਹਿਲਾਂ ਐਮਪੀ ਵੀ ਰਹੇ ਨੇ, ਐਮਐਲਏ ਵੀ ਰਹੇ ਨੇ ਤੇ ਮੰਤਰੀ ਵੀ ਰਹੇ ਨੇ। ਤੇ ਰਾਣਾ ਕੇਪੀ ਕਿਉਂਕਿ ਵਿਧਾਨ ਸਭਾ ਦੇ ਸਪੀਕਰ ਰਹੇ ਨੇ, ਹੁਣ ਦਾਅਵਾ ਉਹਨਾਂ ਦਾ ਵੀ ਕਮਜ਼ੋਰ ਨਹੀਂ ਹੈ। ਅੱਛਾ, ਰਾਜਾ ਵੜਿੰਗ ਨੇ ਜਿਸ ਤਰ੍ਹਾਂ ਨਾਲ ਟਿੱਪਣੀਆਂ ਕੀਤੀਆਂ ਸਰਦਾਰ ਬੂਟਾ ਸਿੰਘ ਤੇ, ਤੇ ਸਰਦਾਰ ਬੂਟਾ ਸਿੰਘ ਉਹਨਾਂ ਦਾ ਜਿਹੜਾ ਭਾਈਚਾਰਾ ਹੈ, ਪਿਛਲੇ ਸਮੇਂ ਦੇ ਵਿੱਚ ਉਹ ਕਾਫੀ ਨਾਰਾਜ਼ ਰਿਹਾ ਕਾਂਗਰਸ ਪਾਰਟੀ ਤੋਂ, ਤੇ ਹੁਣ ਉਹਨਾਂ ਦੇ ਸਮਾਗਮ ਜਿਹੜੇ ਵੱਖ-ਵੱਖ ਹੋ ਰਹੇ ਨੇ, ਆ ਫਿਰੋਜ਼ਪੁਰ ਵਾਲੇ ਪਾਸੇ ਫੇਰ ਇੱਕ ਸਮਾਗਮ ਹੋਇਆ ਹੈ ਜਿਹਦੇ ਵਿੱਚ ਮਜ਼ਹਬੀ ਸਿੱਖ ਭਾਈਚਾਰੇ ਨੇ ਫੇਰ ਬਹੁਤ ਵੱਡਾ ਇਕੱਠ ਕੀਤਾ, ਉਹਨਾਂ ਦੇ ਜਿਹੜੇ ਐਸੋਸੀਏਸ਼ਨਾਂ ਨੇ, ਸੰਗਠਨ ਨੇ, ਤੇ ਉਹਨਾਂ ਨੇ ਉੱਥੇ ਫੇਰ ਖੁੱਲ੍ਹ ਕੇ ਮੰਗ ਕੀਤੀ। ਇਸ ਤੋਂ ਪਹਿਲਾਂ ਮੋਗਾ 'ਚ ਉਹਨਾਂ ਨੇ ਇੱਕ ਵੱਡਾ ਸਮਾਗਮ ਕੀਤਾ ਸੀ ਜਿਹਦੇ ਵਿੱਚ ਉਹਨਾਂ ਨੇ ਮੰਗ ਕੀਤੀ ਸੀ ਕਿ ਇਸ ਵਾਰ ਮਜ਼ਹਬੀ ਸਿੱਖ ਭਾਈਚਾਰੇ ਚੋਂ ਸੁਖਵਿੰਦਰ ਸਿੰਘ ਡੈਣੀ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਵੇ। ਤੇ ਕੱਲ੍ਹ ਵੀ ਉਹਨਾਂ ਨੇ ਮਜ਼ਹਬੀ ਸਿੱਖ ਭਾਈਚਾਰੇ ਨੇ ਇਹ ਮੰਗ ਕੀਤੀ ਕਿ ਸੁਖਵਿੰਦਰ ਡੈਣੀ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਵੇ। ਦੇਖੋ, ਕਾਂਗਰਸ ਕਿਉਂਕਿ ਇੱਕ ਡੈਮੋਕ੍ਰੈਟਿਕ ਸੈਟਅਪ ਹੈ, ਰਾਹੁਲ ਗਾਂਧੀ ਲਗਾਤਾਰ ਇਹ ਗੱਲ ਕਰਦੇ ਨੇ ਕਿ ਅਸੀਂ ਸਾਰੇ ਭਾਈਚਾਰਿਆਂ ਨੂੰ ਨੁਮਾਇੰਦਗੀ ਦਿੰਦੇ ਹਾਂ, ਤੇ ਫਿਰ ਹਰੇਕ ਭਾਈਚਾਰੇ ਨੂੰ ਆਪਣੇ ਦਾਅਵੇ ਕਰਨ ਦਾ ਹੱਕ ਤਾਂ ਹੈ, ਕਿਉਂਕਿ ਪਿਛਲੀ ਵਾਰੀ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਸੀ ਤੇ ਇਸ ਵਾਰ ਮਜ਼ਹਬੀ ਸਿੱਖ ਭਾਈਚਾਰੇ ਦੀ ਮੰਗ ਇਹ ਹੈ, ਜਿਨ੍ਹਾਂ ਦੇ ਆ ਮੈਂ ਸੁਣ ਰਿਹਾ ਸੀ ਰੈਲੀਆਂ ਸੁਖਵਿੰਦਰ ਸਿੰਘ ਡੈਣੀ ਉਹਨਾਂ ਬਾਰੇ, ਉਹ ਤਾਂ ਰੈਲੀ ਦੇ ਵਿੱਚ ਉਹਨਾਂ ਨੇ ਖੁੱਲ੍ਹ ਕੇ ਬਿਆਨ ਹੀ ਦਿੱਤੇ ਨੇ। ਹਾਲਾਂਕਿ ਸੁਖਵਿੰਦਰ ਡੈਣੀ ਵੀ ਉੱਥੇ ਬੋਲੇ, ਕਹਿੰਦੇ ਇਹ ਤਾਂ ਵੀ ਹਾਈ ਕਮਾਂਡ ਦਾ ਜਿਹੜਾ ਹੈਗਾ ਅਧਿਕਾਰ ਖੇਤਰ ਹੈ, ਪਰ ਸੁਖਵਿੰਦਰ ਡੈਣੀ ਬਤੌਰ ਕਾਂਗਰਸੀ ਲੀਡਰ ਇਹ ਕਹਿ ਰਹੇ ਸੀ ਕਿ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਭਾਈਚਾਰੇ ਦਾ ਜਿੰਨਾ ਹੱਕ ਬਣਦਾ ਹੈ ਓਨੀਆਂ ਤੁਹਾਨੂੰ ਸੀਟਾਂ ਦਿੱਤੀਆਂ ਜਾਣ ਵਿਧਾਨ ਸਭਾ ਦੇ ਵਿੱਚ। ਔਰ ਸੁਖਵਿੰਦਰ ਡੈਣੀ ਸੈਕਟਰੀ ਇੰਚਾਰਜ ਨੇ AICC ਦੇ ਔਰ ਦਿੱਲੀ ਦੇ ਪ੍ਰਭਾਰੀ ਨੇ। ਹੁਣ ਜੇ ਪੰਜਾਬ ਦੇ ਪ੍ਰਭਾਰੀ ਨੇ ਭੂਪੇਸ਼ ਬਘੇਲ ਤੇ ਦਿੱਲੀ ਦੇ ਪ੍ਰਭਾਰੀ ਨੇ ਸੁਖਵਿੰਦਰ ਸਿੰਘ ਡੈਣੀ, ਤੇ ਕਿਸੇ ਵੀ ਸਟੇਟ ਦਾ ਜਿਹੜਾ ਪ੍ਰਭਾਰੀ ਹੈ ਉਹ ਸਿਰਕੱਢ ਲੀਡਰ ਹੀ ਹੁੰਦਾ ਪਾਰਟੀ ਦੇ ਵਿੱਚ। ਔਰ ਸੁਖਵਿੰਦਰ ਡੈਣੀ ਵੀ ਬਹੁਤ ਨੇੜੇ ਸਮਝੇ ਜਾਂਦੇ ਨੇ ਰਾਹੁਲ ਗਾਂਧੀ ਦੇ। ਹੁਣ ਇਹ ਤਾਂ ਹੋ ਗਏ ਦਲਿਤ ਚਿਹਰਿਆਂ ਦੇ ਵਿੱਚੋਂ, ਕਿਉਂਕਿ ਦਾਅਵਾ ਤਾਂ ਡਾਕਟਰ ਰਾਜਕੁਮਾਰ ਵੇਰਕਾ ਦਾ ਵੀ ਬਣ ਜਾਣਾ ਸੀ, ਪਰ ਉਹ ਬੀਜੇਪੀ 'ਚ ਜਾਏ। ਬਹੁਤ ਸਾਰੇ ਲੀਡਰ ਜਿਹੜੇ ਬੀਜੇਪੀ 'ਚ ਜਾਏ, ਉਹਨਾਂ ਨੇ ਆਪਣਾ ਦਾਅਵਾ ਕਮਜ਼ੋਰ ਕੀਤਾ ਹੈ। ਸ਼ਮਸ਼ੇਰ ਦੂਲੋ ਸਾਹਿਬ ਦੀ ਉਮਰ ਸਿਆਣੀ ਹੋ ਗਈ। ਅਜਿਹੇ ਹਾਲਾਤਾਂ 'ਚ ਚਰਨਜੀਤ ਸਿੰਘ ਚੰਨੀ, ਉਹ ਵੀ ਐਸਸੀ ਭਾਈਚਾਰੇ ਚੋਂ ਨੇ, ਔਰ ਸੁਖਵਿੰਦਰ ਸਿੰਘ ਡੈਣੀ ਮਜ਼ਹਬੀ ਸਿੱਖ ਭਾਈਚਾਰੇ ਚੋਂ। ਸੋ ਦਲਿਤ ਭਾਈਚਾਰੇ ਚੋਂ ਹਾਲ ਦੇ ਸਮੇਂ ਕਾਂਗਰਸ 'ਚ ਦੋਨੇ ਵੱਡੇ ਲੀਡਰ ਨੇ। ਜੇ ਇਹਨਾਂ ਚੋਂ ਕਿਸੇ ਨੂੰ ਵੀ ਪ੍ਰਧਾਨ ਬਣਾਉਣਾ ਚਾਹਣ ਰਾਹੁਲ ਗਾਂਧੀ, ਉਹ ਬਣਾ ਸਕਦੇ ਨੇ। ਇਸੇ ਤਰ੍ਹਾਂ ਜੇ ਮੈਂ ਗੈਰ ਸਿੱਖ ਚਿਹਰਿਆਂ ਦੀ ਗੱਲ ਕਰਾਂ, ਕਿਸੇ ਵੇਲੇ ਮਨੀਸ਼ ਤਿਵਾੜੀ ਦਾ ਦਾਅਵਾ ਬਹੁਤ ਵੱਡਾ ਸੀ, ਪਰ ਹੁਣ ਵਿਜੇਂਦਰ ਸਿੰਗਲਾ ਔਰ ਜਿਹੜੇ ਆਪਣੇ ਰਾਣਾ ਕੇਪੀ ਨੇ, ਔਰ ਭਾਰਤ ਭੂਸ਼ਣ ਆਸ਼ੂ ਅਗਰ ਲਗਾਤਾਰ ਦੋ ਚੋਣਾਂ ਨਾ ਹਾਰੇ ਹੁੰਦੇ, ਅਗਰ ਲੁਧਿਆਣੇ ਤੋਂ ਭਾਰਤ ਭੂਸ਼ਣ ਆਸ਼ੂ ਵੀ ਜਿੱਤੇ ਹੁੰਦੇ, ਪਿਛਲੀ ਚੋਣ ਜਿੱਤੇ ਹੁੰਦੇ ਜਾਂ ਇਸ ਵਾਰ ਜਿੱਤੇ ਹੁੰਦੇ ਜ਼ਿਮਨੀ ਚੋਣ, ਤੇ ਭਾਰਤ ਭੂਸ਼ਣ ਆਸ਼ੂ ਵੀ ਕਾਂਗਰਸ ਪਾਰਟੀ 'ਚ ਪ੍ਰਧਾਨਗੀ ਦੇ ਦਾਅਵੇਦਾਰ ਨੇ।
ਰਾਹੁਲ ਗਾਂਧੀ ਦੇ ਉਹ ਵੀ ਨੇੜੇ ਨੇ, ਤੇ ਕੋਈ ਵੱਡੀ ਗੱਲ ਨਹੀਂ ਕਿ ਅਗਰ ਵਿਜੇਂਦਰ ਸਿੰਗਲਾ ਜਾਂ ਰਾਣਾ ਕੇਪੀ ਤੋਂ ਪਾਰਟੀ ਦੀ ਹਾਈ ਕਮਾਂਡ ਭਾਰਤ ਭੂਸ਼ਣ ਆਸ਼ੂ ਨੂੰ ਤਰਜੀਹ ਦੇ ਦੇ। ਉਹਦੀ ਸੰਭਾਵਨਾ ਇਸ ਕਰਕੇ ਘਟਦੀ ਹੈ ਕਿਉਂਕਿ ਜਿਸ ਤਰ੍ਹਾਂ ਨਾਲ ਰਾਜਾ ਵੜਿੰਗ ਔਰ ਭਾਰਤ ਭੂਸ਼ਣ ਆਸ਼ੂ ਦੇ ਵਿੱਚ 36 ਦਾ ਅੰਕੜਾ ਬਣਿਆ ਰਿਹਾ ਪਿਛਲੇ ਸਮੇਂ 'ਚ, ਸੋ ਰਾਜਾ ਵੜਿੰਗ ਵੀ ਲੁਧਿਆਣਾ ਤੋਂ ਐਮਪੀ ਨੇ। ਸੋ ਜੇ ਅੱਜ ਕਾਂਗਰਸ ਪਾਰਟੀ ਭਾਰਤ ਭੂਸ਼ਣ ਆਸ਼ੂ ਨੂੰ ਪ੍ਰਧਾਨ ਬਣਾਉਂਦੀ ਹੈ ਤੇ ਰਾਜਾ ਵੜਿੰਗ ਨਾਲ ਜਿਹੜੇ ਉਹਨਾਂ ਦੇ ਮਤਭੇਦ ਨੇ, ਕਿਤੇ ਨਾ ਕਿਤੇ ਉਹ ਗੁੱਟਬਾਜ਼ੀ ਉਸੇ ਤਰ੍ਹਾਂ ਬਰਕਰਾਰ ਰਹਿ ਸਕਦੀ ਹੈ। ਚਿੰਤਾ ਰਾਹੁਲ ਗਾਂਧੀ ਦੇ ਅੱਗੇ ਇਹ ਹੈ, ਜਿਵੇਂ ਹਰਿਆਣੇ 'ਚ ਸੀ, ਹਰਿਆਣੇ 'ਚ ਕਿੰਨਾ ਸਮਾਂ ਰਾਹੁਲ ਗਾਂਧੀ ਫੈਸਲਾ ਹੀ ਨਹੀਂ ਕਰ ਸਕੇ ਕਿ ਮੈਂ ਕਾਂਗਰਸ ਦੀ ਲੀਡਰਸ਼ਿਪ ਦੀ ਅਗਵਾਈ ਕਿਸ ਨੂੰ ਦਵਾਂ। ਅੱਜ ਲਗਭਗ ਉੱਦਾਂ ਦੀਆਂ ਸਥਿਤੀਆਂ ਪੰਜਾਬ ਦੇ ਵਿੱਚ ਵੀ ਨੇ ਔਰ ਕੁਝ ਦਿਨ ਪਹਿਲਾਂ ਪ੍ਰਿਯੰਕਾ ਗਾਂਧੀ ਨਾਲ ਫੇਰ ਨਵਜੋਤ ਸਿੰਘ ਸਿੱਧੂ ਉਹਨਾਂ ਦੀ ਮੀਟਿੰਗ ਹੁੰਦੀ ਹੈ। ਔਰ ਇਹ ਜਿਹੜੀਆਂ ਮੀਟਿੰਗਾਂ ਨੇ, ਇਹ ਮੀਟਿੰਗਾਂ ਦੇ ਪਿੱਛੇ ਭਾਵੇਂ ਇੱਕ ਤਸਵੀਰ ਹੀ ਬਾਹਰ ਆਉਂਦੀ ਹੈ ਕਿ ਇਹ ਸਧਾਰਨ ਮੁਲਾਕਾਤ ਸੀ ਇੱਕ ਦੂਜੇ ਨੂੰ ਸ਼ੁਭ ਇੱਛਾਵਾਂ ਦੀ, ਲੇਕਿਨ ਜਦੋਂ ਵੀ ਵੱਡੇ ਲੀਡਰਾਂ ਦੀ ਮੀਟਿੰਗ ਹੁੰਦੀ ਹੈ ਗਗਨਦੀਪ ਜੀ, ਉਹਦੇ ਪਿੱਛੇ ਪੋਲੀਟੀਕਲ ਏਜੰਡਾ ਜ਼ਰੂਰ ਹੁੰਦਾ ਹੈ। ਸੋ ਮੈਂ ਇਹ ਮੰਨਦਾ ਕਿ ਨਵਜੋਤ ਸਿੱਧੂ ਨੂੰ ਕਾਂਗਰਸ ਪਾਰਟੀ, ਹਜੇ ਵੀ ਕਾਂਗਰਸ ਪਾਰਟੀ ਨਵਜੋਤ ਸਿੰਘ ਸਿੱਧੂ ਨੂੰ ਗੰਭੀਰਤਾ ਪੂਰਵਕ ਉਹਨਾਂ ਦੀ ਪੋਲੀਟੀਕਲ ਜਿਹੜੀ ਸਥਿਤੀ ਹੈ ਜਾਂ ਉਹਨਾਂ ਦਾ ਸਟੈਂਡ ਹੈ politics ਦੇ ਉੱਤੇ ਔਰ ਜਿਹੜਾ ਉਹਨਾਂ ਦਾ ਕਿਰਦਾਰ ਹੈ, ਉਹਦਾ ਸਿਆਸੀ ਲਾਹਾ ਲੈਣਾ ਚਾਹੇਗੀ। ਉਹ ਕਿਸ ਰੂਪ ਚ ਲਏਗੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ? ਕਿਉਂਕਿ ਜਿਨ੍ਹਾਂ ਇਲਜ਼ਾਮਾਂ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਨੂੰ ਛੋਟਾ ਕੀਤਾ ਗਿਆ ਪੰਜਾਬ 'ਚ, ਭਾਵੇਂ ਉਦੋਂ ਯਾਦਵ ਸਾਹਿਬ ਇਹਨਾਂ ਦੇ ਪੁਰਾਣੇ ਪ੍ਰਭਾਰੀ ਸੀ ਜਾਂ ਹਰੀਸ਼ ਚੌਧਰੀ ਸੀ, ਜਿਹੜੇ ਨਵਜੋਤ ਸਿੱਧੂ ਤੇ ਉਹਨਾਂ ਲੋਕਾਂ ਨੇ ਇਲਜ਼ਾਮ ਲਾਏ ਉਸ ਵੇਲੇ ਕਿ ਨਵਜੋਤ ਸਿੰਘ ਸਿੱਧੂ ਅਨੁਸ਼ਾਸਨ 'ਚ ਨਹੀਂ ਰਹਿੰਦੇ, ਕਿ ਉਹ ਤਾਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਦੇਖ ਹੀ ਲਿਆ ਕਿ ਨਵਜੋਤ ਸਿੱਧੂ ਅਗਰ ਪਿਛਲੇ ਸਵਾ ਕੁ ਸਾਲ ਤੋਂ, ਪਿਛਲੇ ਸਾਲ ਮਾਰਚ ਤੋਂ ਨਵਜੋਤ ਸਿੱਧੂ ਆਈਪੀਐਲ ਔਰ ਟੈਲੀਵਿਜ਼ਨ ਦੇ ਵਿੱਚ ਵਾਪਸੀ ਉਹਨਾਂ ਨੇ ਕੀਤੀ ਹੈ, ਤੇ ਤੁਸੀਂ ਵੇਖੋ ਕਿ ਹੁਣ ਤਾਂ 1.5 ਸਾਲ ਹੋਣ ਲੱਗਿਆ ਜਦੋਂ ਦੇ ਨਵਜੋਤ ਸਿੱਧੂ ਕਾਂਗਰਸ ਦੀ ਸਰਗਰਮ politics ਤੋਂ ਦੂਰ ਨੇ ਔਰ ਹਾਈ ਕਮਾਂਡ ਦੇ ਇਨ ਟੱਚ ਨੇ। ਤੇ ਕਾਂਗਰਸ ਦੀ ਹਾਈ ਕਮਾਂਡ ਨੇ ਇਹ ਦੇਖਿਆ ਹੋਣਾ ਕਿ ਨਵਜੋਤ ਸਿੱਧੂ ਤੋਂ ਬਾਅਦ 1.5 ਸਾਲਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਥਿਤੀ ਹੋਰ ਖਰਾਬ ਹੋ ਗਈ। ਬਲਕਿ ਜਿੰਨੀ ਦੇਰ ਨਵਜੋਤ ਸਿੰਘ ਸਿੱਧੂ ਸਰਗਰਮ ਸੀ, ਉਸ ਦਿਨ ਬਾਕੀ ਕਾਂਗਰਸ ਇੱਕ ਪਾਸੇ ਲੱਗਦੀ ਸੀ ਕਿ ਬਾਕੀ ਕਾਂਗਰਸ ਇੱਕ ਪਾਸੇ ਹੈ, ਨਵਜੋਤ ਸਿੱਧੂ ਇੱਕ ਪਾਸੇ ਹੈ। ਤੇ ਜਦੋਂ ਦਾ ਨਵਜੋਤ ਸਿੱਧੂ ਆਪਣੇ ਕੰਮਕਾਰ 'ਚ ਰੁੱਝਿਆ ਤੇ ਕਾਂਗਰਸ ਤਾਂ ਖੇਰੂ ਖੇਰੂ ਹੋ ਗਈ, ਤੁਹਾਡੇ ਸਾਹਮਣੇ ਆ ਕਿੰਨੇ ਗੁੱਟ ਬਣ ਗਏ। ਹੁਣ ਇਹ ਸਮੱਸਿਆ ਤਾਂ ਰਾਹੁਲ ਗਾਂਧੀ ਦੇ ਅੱਗੇ ਬਹੁਤ ਵੱਡੀ ਹੈ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਪ੍ਰਧਾਨ ਦੇ ਚਿਹਰੇ ਦੀ, ਤੇ ਰਾਜਾ ਵੜਿੰਗ ਉਹ ਪਹਿਲਾਂ ਹੀ ਜੱਟ ਸਿੱਖ ਪਰਿਵਾਰ ਚੋਂ ਨੇ, ਹੁਣ ਸੁਖਜਿੰਦਰ ਰੰਧਾਵਾ ਵੀ ਨੇ, ਪ੍ਰਤਾਪ ਸਿੰਘ ਬਾਜਵਾ ਵੀ ਨੇ, ਇਹ ਦੋਨੇ ਵੱਡੇ ਕੱਦ ਦੇ ਲੀਡਰ ਨੇ। ਰਾਣਾ ਗੁਰਜੀਤ, ਉਹਨਾਂ ਦੀ ਉਮਰ ਮੇਰੇ ਖਿਆਲ 72 73 ਸਾਲ ਹੋ ਗਈ, ਪ੍ਰਤਾਪ ਬਾਜਵਾ ਵੀ 68 59 ਸਾਲ, 69 ਸਾਲ ਦੇ ਹੋ ਗਏ। ਸੁਖਜਿੰਦਰ ਰੰਧਾਵਾ ਵੀ ਮੇਰਾ ਖਿਆਲ ਉਹਨਾਂ ਦਾ, ਸੁਖਜਿੰਦਰ ਰੰਧਾਵਾ ਉਹਨਾਂ ਦਾ ਵੀ ਸ਼ਾਇਦ 65 ਦੇ ਉੱਤੋਂ ਉੱਪਰ ਹੀ ਆ ਉਹਨਾਂ ਦੀ ਵੀ ਉਮਰ, ਸ਼ਾਇਦ ਮੇਰਾ ਖਿਆਲ 52 ਉਹਨਾਂ ਦਾ ਡੇਟ ਆਫ ਬਰਥ ਹੈ, ਅਗਰ ਮੈਂ ਗਲਤ ਨਹੀਂ ਹਾਂ। ਚਲੋ ਮੈਂ ਨਹੀਂ ਪੈਂਦਾ ਐਗਜ਼ੈਕਟ, ਮੈਨੂੰ ਨਹੀਂ ਯਾਦ ਆ ਰਿਹਾ। 65 ਤੋਂ ਉੱਤੇ ਤਾਂ ਸੁਖਜਿੰਦਰ ਸਿੰਘ ਰੰਧਾਵਾ ਵੀ ਨੇ ਨਾ। ਸੋ ਰਾਣਾ ਗੁਰਜੀਤ ਨੇ, ਪ੍ਰਤਾਪ ਬਾਜਵਾ ਨੇ, ਸੁਖਜਿੰਦਰ ਰੰਧਾਵਾ ਨੇ, ਓਪੀ ਸੋਨੀ ਸਾਹਿਬ ਨੇ, ਉਹਨਾਂ ਦੀ ਵੀ ਉਮਰ ਬਹੁਤ ਜ਼ਿਆਦਾ ਸਿਆਣੀ ਹੋ ਗਈ। ਹੁਣ ਕਾਂਗਰਸ ਅੱਗੇ ਦਿੱਕਤ ਕੀ ਹੈ, ਰਾਹੁਲ ਗਾਂਧੀ ਅੱਗੇ? ਚਰਨਜੀਤ ਸਿੰਘ ਚੰਨੀ ਦੀ ਵੀ ਉਮਰ 62, 63, 64 ਸਾਲ ਦੇ ਲਾਗੇ ਹੈ। ਸੋ ਇਹ ਸਾਰੇ ਲੀਡਰ ਨੇ ਜਿਹੜੇ 60 ਪਾਰ ਨੇ ਗਗਨਦੀਪ ਜੀ, ਔਰ ਸਾਰਿਆਂ ਦੀ ਜਗਿਆਸਾ ਹੈ, ਸਾਰਿਆਂ ਦੀ ਇੱਛਾ ਹੈ। ਚਰਨਜੀਤ ਚੰਨੀ ਪਹਿਲਾਂ ਸੀਐਮ ਰਹਿ ਚੁੱਕੇ ਨੇ, ਉਹ ਦਾਅਵਾ ਤਾਂ ਕਰਦੇ ਨੇ ਕਿ ਮੈਂ ਪਹਿਲਾਂ ਸੀਐਮ ਰਿਹਾ ਤੇ ਮੈਨੂੰ ਹੀ ਕਾਂਗਰਸ ਪਾਰਟੀ ਸੀਐਮ ਦਾ ਫੇਸ ਬਣਾਵੇ। ਅਗਰ ਨਵਜੋਤ ਸਿੰਘ ਸਿੱਧੂ ਨੂੰ ਕੋਈ ਜ਼ਿੰਮੇਵਾਰੀ ਨਹੀਂ ਦਿੰਦੀ ਕਾਂਗਰਸ ਪਾਰਟੀ, ਜਾਂ ਨਵਜੋਤ ਸਿੱਧੂ ਕਾਂਗਰਸ ਪਾਰਟੀ 'ਚ ਸਰਗਰਮ politics 'ਚ ਵਾਪਸੀ ਨਹੀਂ ਕਰਦੇ, ਨਵਜੋਤ ਸਿੱਧੂ ਦੀ ਗੈਰ ਹਾਜ਼ਰੀ 'ਚ ਮੌਜੂਦਾ ਸਮੇਂ 'ਚ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ ਔਰ ਚਰਨਜੀਤ ਸਿੰਘ ਚੰਨੀ ਔਰ ਸੁਖਵਿੰਦਰ ਡੈਣੀ। ਚਰਨਜੀਤ ਸਿੰਘ ਚੰਨੀ ਕਿਉਂਕਿ ਪਹਿਲਾਂ ਸੀਐਮ ਰਹੇ ਨੇ, ਸੋ ਔਰ ਰਾਣਾ ਕੇਪੀ ਔਰ ਵਿਜੇਂਦਰ ਸਿੰਗਲਾ ਔਰ ਭਾਰਤ ਭੂਸ਼ਣ ਆਸ਼ੂ, ਇਹ ਜਿਹੜੇ 8-9 ਚਿਹਰੇ ਨੇ, ਇਹ ਕਾਂਗਰਸ ਪਾਰਟੀ ਦਾ ਮੋਹਰਾ ਤਾਂ ਰਹਿਣਗੇ, ਕਾਂਗਰਸ ਪਾਰਟੀ ਦਾ ਚਿਹਰਾ ਮੋਹਰਾ ਇਹ ਸੱਤੇ ਅੱਠੇ ਲੋਕ ਬਣੇ ਰਹਿਣਗੇ। ਹੁਣ ਇਹਨਾਂ 'ਚ ਕਿਸੇ ਤਰ੍ਹਾਂ ਦੀ ਆਪਸੀ ਏਕਤਾ ਹੁੰਦੀ ਹੈ, ਕਾਂਗਰਸ ਪਾਰਟੀ ਉਹਦਾ ਕੋਈ ਹੱਲ ਕੱਢਦੀ ਹੈ, ਜਾਂ ਕਾਂਗਰਸ ਪਾਰਟੀ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਹੀ ਅੱਗੇ ਵਧਦੀ ਰਹਿੰਦੀ ਹੈ, ਕਿਉਂਕਿ ਰਾਜੇ ਵੜਿੰਗ ਨੂੰ ਵੀ ਰਾਹੁਲ ਗਾਂਧੀ ਐਡੀ ਛੇਤੀ ਛੇਤੀ ਬਦਲਣ ਵਾਲੇ ਨਹੀਂ। ਬਹੁਤ ਵਾਰੀ ਇਹ ਗੱਲਾਂ ਪਹੁੰਚੀਆਂ ਦਿੱਲੀ, ਸ਼ਿਕਾਇਤਾਂ ਵੀ ਗਈਆਂ ਕਿ ਰਾਜਾ ਵੜਿੰਗ ਨੂੰ ਬਦਲੋ। ਠੀਕ ਹੈ, ਹੁਣ ਰਾਜਾ ਵੜਿੰਗ ਨੇ ਜਿਸ ਤਰ੍ਹਾਂ ਨਾਲ ਟਿੱਪਣੀਆਂ ਕੀਤੀਆਂ ਤਰਨ ਤਾਰਨ ਦੇ ਵਿੱਚ, ਪਹਿਲੀ ਵਾਰੀ ਰਾਜਾ ਵੜਿੰਗ ਦੀ ਪੋਜੀਸ਼ਨ ਹੈ ਜਿਹੜੀ ਕਾਂਗਰਸ ਪਾਰਟੀ 'ਚ ਪੋਲੀਟੀਕਲ ਤੌਰ ਤੇ ਉਹ ਕਮਜ਼ੋਰ ਹੋਈ ਹੈ। ਜਦੋਂ ਬਹੁਤ ਸਾਰੇ ਲੋਕਾਂ ਨੂੰ ਲੱਗਿਆ ਕਿ ਰਾਜਾ ਵੜਿੰਗ ਨੂੰ ਇਸ ਹੱਦ ਤੱਕ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਸੀ। ਅੱਜ ਤੱਕ ਜਿਹੜੀ ਰਾਜਾ ਵੜਿੰਗ ਦੀ ਸ਼ੈਲੀ ਹੈ ਬਿਆਨਬਾਜ਼ੀ ਦੀ, ਚੋਣਾਂ ਲੜਨ ਦੀ, ਉਹ ਇਸੇ ਤਰ੍ਹਾਂ ਦੀ ਰਹੀ ਹੈ। ਇਸ ਵਾਰ ਸਰਦਾਰ ਬੂਟਾ ਸਿੰਘ ਉਹਨਾਂ ਤੇ ਜਿਹੜੀਆਂ ਉਹਨਾਂ ਦੀਆਂ ਟਿੱਪਣੀਆਂ ਸੀ, ਭਾਵੇਂ ਉਹ ਬਾਰ-ਬਾਰ ਕਹਿੰਦੇ ਨੇ ਰਾਜਾ ਵੜਿੰਗ ਕਿ ਮੇਰੀ ਭਾਵਨਾ ਕਿਸੇ ਨੂੰ ਛੋਟਾ ਦਿਖਾਉਣ ਦੀ ਨਹੀਂ ਸੀ, ਪਰ ਉਹ ਮੁੱਦਾ ਬਣ ਗਿਆ। ਕਈ ਵਾਰੀ ਤੁਸੀਂ ਸਹੀ ਵੀ ਹੁੰਦੇ ਹੋ ਤੇ ਤੁਹਾਡਾ ਕੋਈ ਬਿਆਨ ਐਡਾ ਜ਼ਿਆਦਾ ਵਿਵਾਦਿਤ ਬਣ ਜਾਂਦਾ ਹੈ ਕਿ ਤੁਹਾਡੀ ਭਾਵਨਾ ਦੇ ਉਲਟ ਉਹ ਤੁਹਾਡੇ ਲਈ ਨੁਕਸਾਨਦਾਇਕ ਸਾਬਤ ਹੁੰਦਾ ਹੈ। ਸੋ ਸਰਦਾਰ ਬੂਟਾ ਸਿੰਘ ਉਹਨਾਂ ਤੇ ਜਿਹੜੀ ਟਿੱਪਣੀ ਹੈ ਰਾਜਾ ਵੜਿੰਗ ਦੀ, ਉਹ ਨੁਕਸਾਨਦਾਇਕ ਤਾਂ ਰਾਜਾ ਵੜਿੰਗ ਲਈ ਸਾਬਤ ਹੋ ਰਹੀ ਹੈ। ਪਹਿਲੀ ਵਾਰੀ ਰਾਜਾ ਵੜਿੰਗ ਦੀ ਜਿਹੜੀ ਪ੍ਰਧਾਨਗੀ ਹੈ ਉਹ ਉਸੇ ਕਰਕੇ ਚੈਲੰਜ ਹੋ ਰਹੀ ਹੈ ਕਾਂਗਰਸ 'ਚ, ਨਹੀਂ ਤਾਂ ਰਾਜਾ ਵੜਿੰਗ ਬਤੌਰ ਪ੍ਰਧਾਨ ਆਪਣੇ ਆਪ ਨੂੰ ਬਾਕੀਆਂ ਦੇ ਮੁਕਾਬਲੇ ਤਕੜਾ ਕਰਕੇ ਅੱਗੇ ਵਧ ਰਿਹਾ ਸੀ ਔਰ 46-47 ਸਾਲ ਦੀ ਉਮਰ ਹੈ ਰਾਜਾ ਵੜਿੰਗ ਦਾ, ਬਹੁਤ ਪੋਲੀਟੀਕਲ ਕੈਰੀਅਰ ਹਜੇ ਪਿਆ। ਸੋ ਹੁਣ ਸਵਾਲ ਇਹ ਹੈ, ਚਰਨਜੀਤ ਸਿੰਘ ਚੰਨੀ ਨੂੰ ਅਗਰ ਪ੍ਰਧਾਨ ਬਣਾਉਂਦੇ ਨੇ ਰਾਹੁਲ ਗਾਂਧੀ, ਤੇ ਫਿਰ ਇਹ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਚਰਨਜੀਤ ਸਿੰਘ ਚੰਨੀ ਦੀ ਪ੍ਰਧਾਨਗੀ ਤੋਂ ਬਾਅਦ ਕੀ ਕਾਂਗਰਸ 'ਚ ਗੁੱਟਬਾਜ਼ੀ, ਧੜੇਬਾਜ਼ੀ ਖਤਮ ਹੁੰਦੀ ਹੈ ਜਾਂ ਨਹੀਂ। ਇਕੱਲਾ ਪ੍ਰਧਾਨ ਉਹਨਾਂ ਨੂੰ ਐਲਾਨਦੇ ਨੇ ਜਾਂ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਵੀ ਐਲਾਨਦੇ ਨੇ। ਅਗਰ ਚਰਨਜੀਤ ਚੰਨੀ ਨੂੰ ਇਕੱਲਾ ਪ੍ਰਧਾਨ ਐਲਾਨਤਾ, ਉਹਦੇ ਨਾਲ ਜਿਹੜੇ ਮੁੱਖ ਮੰਤਰੀਸ਼ਿਪ ਦੇ ਦਾਅਵੇਦਾਰ ਨੇ ਉਹਨਾਂ ਨੇ ਆਪਣੇ ਦਾਅਵੇ ਨਹੀਂ ਛੱਡਣੇ। ਔਰ ਮੈਨੂੰ ਇਹ ਲੱਗਦਾ ਕਿ ਕਾਂਗਰਸ ਪਾਰਟੀ ਹਜੇ ਕਿਸੇ ਨੂੰ ਵੀ ਪ੍ਰਧਾਨ ਬਣਾਉਣ ਦੇ ਲਈ ਕੁਝ ਵਕਤ ਲਏਗੀ। ਮੈਨੂੰ ਤੁਰੰਤ ਕਾਂਗਰਸ ਪਾਰਟੀ ਕਿਸੇ ਨੂੰ ਪ੍ਰਧਾਨ ਐਲਾਨ ਦੇ ਹਜੇ ਮੈਨੂੰ ਨਹੀਂ ਲੱਗਦਾ। ਮੈਨੂੰ ਲੱਗਦਾ ਕਿ ਅਗਲੇ ਸਾਲ, ਨਵੇਂ ਸਾਲ, ਚੜ੍ਹਦੇ ਸਾਲ ਦੇ ਵਿੱਚ ਹੀ ਕਾਂਗਰਸ ਪਾਰਟੀ ਕੋਈ ਨਾ ਕੋਈ ਫੈਸਲਾ ਕਰ ਸਕਦੀ ਹੈ।
ਪਟਨਾ ਸਾਹਿਬ, ਜਿਹੜੇ ਸਿਆਸੀ ਮਾਹਰ ਨੇ ਉਹਨਾਂ ਦਾ ਇਹ ਵੀ ਕਹਿਣਾ, ਕਹਿੰਦੇ ਕਿ ਜਿਸ ਤਰੀਕੇ ਕਾਂਗਰਸ ਕੋਲ ਸਿਰਫ ਆ ਦਸੰਬਰ ਮਹੀਨਾ ਬਚਦਾ ਹੈ ਕਿ ਜੇ ਕਾਂਗਰਸ ਨੇ ਪ੍ਰਧਾਨ ਜਿਹੜੀ ਚੇਂਜ ਕਰਨਾ, ਕੋਈ ਉਸ ਕੁਰਸੀ ਦੇ ਉੱਤੇ ਤਬਦੀਲੀ ਕਰਨੀ ਹੈ, ਤਾਂ ਉਹਦੇ ਲਈ ਉਹਨਾਂ ਕੋਲ ਸਿਰਫ ਇਹ ਮਹੀਨਾ ਬਚਦਾ, ਕਿਉਂਕਿ ਇਸ ਤੋਂ ਬਾਅਦ ਜੇਕਰ ਜਨਵਰੀ ਚੜ੍ਹਦਾ ਤੇ ਜਨਵਰੀ ਤੋਂ ਬਾਅਦ 2027 ਦੀਆਂ ਚੋਣਾਂ ਦੇ ਵਿਚਕਾਰ ਬਹੁਤ ਘੱਟ ਸਮਾਂ ਬਚ ਜਾਣਾ। ਉਸ ਦਰਮਿਆਨ ਢਾਂਚਾ ਤਿਆਰ ਨਹੀਂ ਕੀਤਾ ਜਾ ਸਕਣਾ, ਕਿਉਂਕਿ ਜਿਹੜਾ ਬੂਥ ਲੈਵਲ ਦੇ ਉੱਤੇ ਇੱਕ ਢਾਂਚਾ ਬਣਾਇਆ ਰਾਜੇ ਵੜਿੰਗ ਹੋਣਾਂ ਨੇ, ਉਸ ਢਾਂਚੇ ਤੱਕ ਪਹੁੰਚਣਾ, ਉਸ ਢਾਂਚੇ ਨੂੰ ਆਪਣੇ ਨਾਲ ਲੈ ਕੇ ਤੋਰਨਾ, ਇਹ ਬਹੁਤ ਵੱਡੇ ਚੈਲੰਜ ਉਸ ਵਕਤ ਤੇ ਪ੍ਰਧਾਨ ਦੇ ਮੂਹਰੇ ਹੋਣਗੇ ਜੇਕਰ ਰਾਜਾ ਵੜਿੰਗ ਨੂੰ ਬਦਲਿਆ ਜਾਂਦਾ ਹੈ। ਪਰ ਕਹਿੰਦੇ ਕਿ ਜੇਕਰ ਨਵੰਬਰ ਜਾਂ ਦਸੰਬਰ ਦੀ ਸਟਾਰਟਿੰਗ 'ਚ ਬਦਲਿਆ ਜਾਵੇ ਤਾਂ ਕੁਛ ਨਾ ਕੁਛ ਫਾਇਦਾ ਜਿਹੜਾ ਉਹ ਨਵੇਂ ਪ੍ਰਧਾਨ ਨੂੰ ਹੋਏਗਾ। ਉਹ ਕਿਸ ਨੂੰ ਕਿੱਥੋਂ ਤੱਕ ਤੋਰਨਾ, ਕਿਹਤੋਂ ਕੰਮ ਲੈਣਾ, ਉਹ ਕਿਤੇ ਨਾ ਕਿਤੇ ਉਹੋ ਜਿਹੀ ਐਡਜਸਟਮੈਂਟ ਜਿਹੜੀ ਉਹ ਕਰਨੀ ਸੌਖੀ ਹੋਏਗੀ। ਪਰ ਜੇਕਰ ਕਹਿੰਦੇ ਜਨਵਰੀ ਟੱਪਦਾ ਹੈ ਤਾਂ ਰਾਜਾ ਵੜਿੰਗ ਕੁਰਸੀ ਤੇ ਜਿਉਂ ਦੀ ਤਿਉਂ ਬਰਕਰਾਰ ਰਹਿ ਸਕਦੇ ਨੇ।
ਦੇਖੋ, ਅਸੀਂ ਤਕਨੀਕੀ ਤੌਰ ਤੇ ਦੋ ਤਿੰਨ ਗੱਲਾਂ ਸਮਝੀਏ। ਰਾਹੁਲ ਗਾਂਧੀ ਦੇ ਹੁਕਮਾਂ ਤੇ ਪੂਰੇ ਪੰਜਾਬ ਦੇ ਵਿੱਚ ਇਹ ਇੱਕ ਚੱਲ ਰਿਹਾ ਸੀ ਪ੍ਰੋਗਰਾਮ, ਅਸੀਂ ਇਹਨਾਂ ਨੇ ਪ੍ਰਧਾਨ ਚੁਣਨੇ ਸੀ ਜਿਹੜੇ ਜ਼ਿਲ੍ਹੇ ਦੇ। ਹੁਣ ਜ਼ਿਲ੍ਹੇ ਦੇ ਪ੍ਰਧਾਨ ਤਾਂ ਹੁਣੀ ਐਲਾਨੇ ਗਏ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਤੋਂ ਬਾਅਦ, ਔਰ ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਵਿੱਚ ਜਿਹੜੇ ਜ਼ਿਲ੍ਹਾ ਪ੍ਰਧਾਨ ਬਣਾਏ ਨੇ ਕਾਂਗਰਸ ਨੇ ਆਪਣੇ 28 ਜ਼ਿਲ੍ਹਿਆਂ ਦੇ, 27 28 ਜ਼ਿਲ੍ਹਿਆਂ ਦੇ, ਹੁਣ ਮੈਨੂੰ ਨਹੀਂ ਲੱਗਦਾ ਕਿ 27 ਦੀਆਂ ਚੋਣਾਂ ਤੋਂ ਪਹਿਲਾਂ ਉਹ ਜ਼ਿਲ੍ਹਾ ਪ੍ਰਧਾਨ ਬਦਲੇ ਜਾ ਸਕਣਗੇ, ਕਿਉਂਕਿ ਜਦੋਂ ਤੁਸੀਂ ਬਹੁਤ ਜਲਦੀ ਜਲਦੀ ਜ਼ਿਲ੍ਹਾ ਪ੍ਰਧਾਨ ਬਦਲਦੇ ਹੋ, ਉਹਦੇ ਨਾਲ ਵੀ ਪਾਰਟੀ ਦੇ ਵਿੱਚ ਫੁੱਟ ਵਧਣ ਦਾ ਖਤਰਾ ਰਹਿੰਦਾ ਹੈ। ਹੁਣ ਜਿਹੜੇ ਨਵੇਂ-ਨਵੇਂ ਜ਼ਿਲ੍ਹਾ ਪ੍ਰਧਾਨ ਬਣਾਏ ਨੇ ਕਾਂਗਰਸ ਪਾਰਟੀ ਨੇ, ਉਹ ਬਦਲੇ ਨਹੀਂ ਜਾ ਸਕਦੇ। ਸੋ ਅਗਰ ਚਰਨਜੀਤ ਸਿੰਘ ਚੰਨੀ ਪ੍ਰਧਾਨ ਆਉਂਦੇ ਨੇ ਜਾਂ ਕੋਈ ਹੋਰ XYZ ਆਉਂਦਾ ਹੈ, ਇਹ ਸੰਭਵ ਨਹੀਂ ਹੈ ਕਿ ਉਹ ਆ ਕੇ ਪ੍ਰਧਾਨ ਤੁਰੰਤ ਜ਼ਿਲ੍ਹਾ ਪ੍ਰਧਾਨ ਬਦਲੇ। ਉਹ ਗੱਲ ਤਾਂ ਸੰਭਾਵਨਾ ਖਤਮ ਹੋ ਗਈ। ਦੇਖੋ, ਅਸੀਂ ਬੈਠੇ ਹਾਂ ਨਵੰਬਰ ਦੇ ਅੰਤ 'ਚ, ਦਸੰਬਰ ਦਾ ਮਹੀਨਾ ਹੈ, ਪੂਰਾ ਸਾਲ 27 ਦਾ ਪਿਆ, 26 ਦਾ, 26 ਦਾ ਇੱਕ ਸਾਲ 12 ਮਹੀਨੇ ਔਰ ਦਸੰਬਰ ਦਾ ਮਹੀਨਾ 13 ਮਹੀਨੇ ਹੋ ਗਏ, ਔਰ ਜਨਵਰੀ ਔਰ ਫਰਵਰੀ ਮਤਲਬ ਹਜੇ 1 ਸਾਲ ਤੇ 3 ਮਹੀਨੇ ਪਏ ਨੇ, ਕਿਉਂਕਿ 16 ਮਾਰਚ ਨੂੰ ਸਹੁੰ ਚੱਕੀ ਸੀ bhagwant mann ਨੇ 16 ਮਾਰਚ 22 ਨੂੰ। ਸੋ ਹਜੇ ਪੂਰੇ 1 ਸਾਲ 3 ਮਹੀਨੇ ਤੋਂ ਵੱਧ ਸਮਾਂ, 3.5 ਮਹੀਨੇ ਪਏ ਆ, 1 ਸਾਲ 3.5 ਮਹੀਨੇ ਪਏ ਨੇ ਦੁਬਾਰਾ 16 ਮਾਰਚ 2027 ਆਉਣ ਨੂੰ। ਸੋ ਗਗਨਦੀਪ ਜੀ, ਸਮਾਂ ਬਹੁਤ ਹੈ ਔਰ 1 ਸਾਲ 3 ਮਹੀਨੇ ਪੰਜਾਬ ਦੀ ਸਿਆਸਤ ਨੂੰ ਨਿਰਧਾਰਤ ਕਰਨ ਦੇ ਲਈ ਬਹੁਤ ਹੈ। ਦੇਖੋ, ਅੱਜ ਦੀ ਜੇ ਮੈਂ ਤਸਵੀਰ ਦੀ ਗੱਲ ਕਰਾਂ ਅੱਜ ਵੀ punjab ਦੀ politics 'ਚ panthak ਧਿਰਾਂ ਉਹ ਵੀ ਤਕੜੀਆਂ ਹੋਈਆਂ ਨੇ। sukhbir badal ਪਹਿਲਾਂ ਨਾਲੋਂ ਚੰਗੀ ਸਥਿਤੀ 'ਚ ਆਇਆ। ਆਮ ਆਦਮੀ ਪਾਰਟੀ ਉਹ ਸੱਤਾ 'ਚ ਹੈ ਤੇ ਐਂਟੀ ਇਨਕੰਬੈਂਸੀ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਹੈ। ਪਰ ਆਮ ਆਦਮੀ ਪਾਰਟੀ ਕਿਉਂਕਿ ਉਹ ਧਰਮ ਦੀ ਸਿਆਸਤ ਨਹੀਂ ਉਹਨਾਂ ਨੇ ਕੀਤੀ ਔਰ ਉਹਨਾਂ ਨੂੰ ਐਡਵਾਂਟੇਜ ਕੀ ਹੈ, ਸੱਤਾ 'ਚ ਨੇ, ਮੁਫਤ ਬਿਜਲੀ ਦੇ ਚੁੱਕੇ ਨੇ ਔਰ ਮਹਿਲਾਵਾਂ ਦੇ ਖਾਤੇ 'ਚ ਪੈਸੇ ਪਾ ਕੇ ਉਹ ਕਾਂਗਰਸ ਦੀ ਵੋਟ ਬੈਂਕ ਨੂੰ ਤਾਂ ਖੋਰਾ ਲਾਉਣ ਲਈ ਸਮਰੱਥ ਨੇ। ਜਿਹੜੀ ਤਰਨ ਤਾਰਨ 'ਚ ਜ਼ਮਾਨਤ ਜ਼ਬਤ ਹੋਈ ਹੈ ਕਾਂਗਰਸ ਦੀ, ਇਹਦਾ ਮਤਲਬ ਹੈ ਕਾਂਗਰਸ ਦੀ ਵੋਟ ਅਗਰ akali dal ਨੂੰ ਨਹੀਂ ਪੈ ਸਕਦੀ, ਅਗਰ punjab 'ਚ ਕਿਸਾਨੀ ਦੀ ਵੋਟ ਬੀਜੇਪੀ ਨੂੰ ਨਹੀਂ ਪੈ ਸਕਦੀ, ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਇੱਕ ਵਿਕਲਪ ਵੋਟਰਾਂ ਕੋਲੇ ਹੈ। ਜਿੱਥੇ ਵੋਟਰਾਂ ਨੂੰ ਲੱਗਦਾ ਹੈ ਕਿ ਬੀਜੇਪੀ 'ਚ ਫੁੱਟ ਹੈ ਜਾਂ ਕਾਂਗਰਸ 'ਚ ਫੁੱਟ ਹੈ ਜਾਂ ਕਾਂਗਰਸ ਕੋਲੇ ਏਜੰਡਾ ਨਹੀਂ ਤੇ ਬੀਜੇਪੀ ਨਾਲ ਸਾਡੀ ਬਣਦੀ ਨਹੀਂ ਤੇ akali dal ਤਕੜਾ ਨਹੀਂ। akali dal 'ਚ ਵੀ ਦੇਖੋ sikh ਵੋਟਾਂ ਦੀ ਵੰਡ ਦਾ ਵੱਡਾ ਖਤਰਾ ਹੈ। ਅੱਜ panthak ਧਿਰਾਂ ਤਕੜੀਆਂ ਨੇ, ਪੁਨਰ ਸੁਰਜੀਤ akali dal ਤਕੜਾ ਹੋਇਆ ਪਹਿਲਾਂ ਨਾਲੋਂ, ਅੰਮ੍ਰਿਤਪਾਲ ਦੀ ਪਾਰਟੀ ਤਕੜੀ ਹੋਈ ਹੈ, sukhbir badal ਵੀ ਤਕੜਾ ਹੋ ਰਿਹਾ। sikh ਵੋਟ ਜਿਹੜੀ ਇੱਕ ਪਾਸੜ 92 'ਚ ਪਈ ਸੀ ਆਮ ਆਦਮੀ ਪਾਰਟੀ ਨੂੰ, ਹੁਣ ਉਹ sukhbir ਨੂੰ, ਪੁਨਰ ਸੁਰਜੀਤ akali dal ਨੂੰ, ਅੰਮ੍ਰਿਤਪਾਲ ਨੂੰ ਪਏਗੀ, ਕਾਫੀ ਹੱਦ ਤੱਕ ਵੰਡੀ ਜਾਏਗੀ। ਉਹ ਸਾਰੀ ਵੋਟ ਮੁੜ ਕੇ ਕਾਂਗਰਸ ਨੂੰ ਪੈ ਜਾਏ ਇਹ ਸੰਭਾਵਨਾ ਨਹੀਂ। ਉਹ ਵੋਟ ਆਮ ਆਦਮੀ ਪਾਰਟੀ ਨੂੰ ਕਿਸੇ ਹੱਦ ਤੱਕ ਜਾਊਗੀ, ਪਹਿਲਾਂ ਨਾਲੋਂ ਘਟੂਗੀ। ਤੇ ਕਾਂਗਰਸ ਪਾਰਟੀ ਲਈ ਸਭ ਤੋਂ ਜ਼ਰੂਰੀ ਕੀ ਹੈ? ਕਾਂਗਰਸ ਪਾਰਟੀ ਲਈ ਜ਼ਰੂਰੀ ਇਹ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਪਹਿਲਾਂ ਤਾਂ ਏਕਤਾ ਆ ਜੇ, ਧੜੇਬਾਜ਼ੀ ਖਤਮ ਹੋ ਜੇ, ਕਿਸੇ ਇੱਕ ਨੂੰ ਕਾਂਗਰਸ ਪਾਰਟੀ ਲੀਡਰ ਮੰਨ ਲੇ। ਔਰ ਉਹਦੇ ਲਈ ਜ਼ਰੂਰੀ ਹੈ ਕਿ ਕਾਂਗਰਸ ਦੀ ਹਾਈ ਕਮਾਂਡ ਕਿਸੇ ਨੂੰ ਲੀਡਰ ਬਣਾਵੇ। ਕਾਂਗਰਸ 'ਚ ਲੀਡਰ ਬਹੁਤ ਨੇ, ਹੁਣ ਕਾਂਗਰਸ 'ਚ ਜੋ ਬਣਨਾ ਹੈ ਉਹ ਲੀਡਰਾਂ ਦਾ ਲੀਡਰ ਬਣਨਾ ਹੈ। ਲੀਡਰਾਂ ਦਾ ਲੀਡਰ ਭਾਵੇਂ ਉਹ ਮੁੱਖ ਮੰਤਰੀ ਦਾ ਚਿਹਰਾ ਭਾਵੇਂ ਪ੍ਰਧਾਨ, ਕੀ ਸਾਰੇ ਉਹਨੂੰ ਪ੍ਰਵਾਨ ਕਰ ਲੈਣਗੇ? ਅਗਰ ਸਾਰੇ ਪ੍ਰਵਾਨ ਕਰ ਲੈਣਗੇ ਤੇ ਫਿਰ ਅਗਲੀ ਚੁਣੌਤੀ ਕਾਂਗਰਸ ਕੋਲੇ ਇਹ ਹੈ ਕਿ ਕਾਂਗਰਸ ਪਾਰਟੀ ਕੋਈ ਵਿਜ਼ਨ punjab ਲਈ ਰੱਖਦੀ ਹੈ, ਕਿਉਂਕਿ ਤੁਸੀਂ punjab ਦੀ ਪੋਲੀਟੀਕਲ ਜ਼ਮੀਨ ਵੇਖੋ, punjab ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਬਹੁਤ ਵੱਡਾ ਬਣਿਆ ਪਿਆ ਹੈ, ਉਹਦੀ ਜੜ੍ਹ 'ਚ ਵੀ ਕਾਂਗਰਸ ਪਾਰਟੀ ਹੈ। ਕਿਤੇ ਨਾ ਕਿਤੇ ਕਾਂਗਰਸ ਨੇ ਹੀ punjab ਦੀ ਵੰਡ ਕੀਤੀ, 1966 ਦਾ ਪੁਨਰਗਠਨ ਐਕਟ ਲਿਆਂਦਾ। ਬੀਬੀ ਇੰਦਰਾ ਗਾਂਧੀ 1966 ਦੇ ਨਵੰਬਰ ਦੇ ਮਹੀਨੇ ਪਾਰਲੀਮੈਂਟ ਦੇ ਵਿੱਚ ਪੁਨਰਗਠਨ 1966 punjab ਦਾ ਪਾਸ ਕਰਦੇ ਨੇ। ਲਾਲ ਬਹਾਦਰ ਸ਼ਾਸਤਰੀ ਜਦੋਂ ਪ੍ਰਧਾਨ ਮੰਤਰੀ ਸੀ, ਲਾਲ ਬਹਾਦਰ ਸ਼ਾਸਤਰੀ ਨੇ ਕਮਿਸ਼ਨ ਬਣਾਇਆ, ਜਿਹੜੇ ਕਮਿਸ਼ਨ ਨੇ ਇਹ ਰਿਪੋਰਟ ਦੇਣੀ ਸੀ, ਸ਼ਾਹ ਕਮਿਸ਼ਨ ਨੇ ਰਿਪੋਰਟ ਦੇਣੀ ਸੀ, ਲਾਲ ਬਹਾਦਰ ਸ਼ਾਸਤਰੀ ਨੇ ਬਣਾਇਆ ਸੀ ਸ਼ਾਹ ਕਮਿਸ਼ਨ, ਜਿਹਨੇ ਰਿਪੋਰਟ ਦਿੱਤੀ ਕੇਂਦਰ ਨੂੰ ਕਿ punjab ਇੰਨਾ ਕੁ ਬਹੁਤ ਹੈ, haryana ਇੰਨਾ ਕੱਢ ਦਿਓ, himachal ਇੰਨਾ ਕੱਢ ਦਿਓ, ਪਹਾੜੀ ਇਲਾਕੇ himachal ਨਾਲ ਜੋੜ ਦਿਓ, punjabi ਬੋਲਦੇ ਇਲਾਕੇ ਹਰਿਆਣੇ ਨੂੰ punjab ਵਾਲੇ ਆ ਜਿਹੜੇ ਇੰਨੇ ਕੁ ਬਹੁਤ ਨੇ।
ਇਹ ਸ਼ਾਹ ਕਮਿਸ਼ਨ ਲਾਲ ਬਹਾਦਰ ਸ਼ਾਸਤਰੀ ਨੇ ਬਣਾਇਆ। ਲਾਲ ਬਹਾਦਰ ਸ਼ਾਸਤਰੀ ਦੁਨੀਆ ਤੋਂ ਚਲੇ ਗਏ। ਇੰਦਰਾ ਗਾਂਧੀ ਨੇ 1966 ਦਾ ਐਕਟ ਪਾਸ ਕਰਤਾ। ਇਹਦਾ ਮਤਲਬ ਕੀ ਹੈ? ਅੱਜ ਜਿਹੜੇ ਰੌਲੇ ਪੈ ਰਹੇ ਨੇ ਚੰਡੀਗੜ੍ਹ ਦੇ, ਇਹਦੀ ਜਨਮਦਾਤਾ ਵੀ ਕਾਂਗਰਸ ਹੈ। ਔਰ 1966 'ਚ ਹੀ ਪਾਣੀਆਂ ਦੀ ਵੰਡ, BBMB ਦੇ ਵੰਡ, ਹੁਣ ਜਿਹੜਾ ਰੌਲਾ ਪੈ ਰਿਹਾ ਨਾ ਕਿ ਰਾਜਸਥਾਨ ਨੂੰ ਵੀ ਮੈਂਬਰ ਬਣਾਉਣ ਦੀ ਤਿਆਰੀ 'ਚ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਉਹ ਕਿਉਂ ਹੈ? ਕਿਉਂਕਿ ਉਹ ਪੁਆੜੇ ਸਾਰੇ ਕਾਂਗਰਸ ਦੇ ਪਾਏ ਨੇ। ਜੇ ਕਾਂਗਰਸ ਆਪਣੀ ਫੁੱਟ ਖਤਮ ਕਰ ਲੇ, ਕਾਂਗਰਸ ਕਿਸੇ ਨੂੰ ਲੀਡਰ ਮੰਨ ਲੇ, ਫਿਰ ਕਾਂਗਰਸ ਨੂੰ ਇਹਨਾਂ ਮੁੱਦਿਆਂ ਤੇ ਲੜਾਈ ਲੜਨੀ ਪੈਣੀ ਹੈ। ਹੁਣ ਭਾਵੇਂ giani harpreet singh ਹੈ, ਭਾਵੇਂ sukhbir badal ਹੈ, ਭਾਵੇਂ ਸਾਡੀਆਂ ਕਿਸਾਨ ਧਿਰਾਂ ਨੇ, ਉਹ ਲੜਾਈ ਕਿਹੜੀ ਲੜ ਰਹੀਆਂ ਨੇ? ਚੰਡੀਗੜ੍ਹ ਦੀ ਲੜਾਈ ਲੜ ਰਹੀਆਂ ਨੇ, punjab ਯੂਨੀਵਰਸਿਟੀ ਦੀ ਲੜਾਈ ਲੜ ਰਹੀਆਂ ਨੇ, ਭਾਖੜੇ ਸਾਡੇ ਡੈਮਾਂ ਦੀ ਲੜਾਈ ਲੜ ਰਹੀਆਂ ਨੇ। ਇਹ ਸਾਰੀਆਂ ਦੀ ਜਨਮਦਾਤਾ ਕਾਂਗਰਸ ਹੈ। ਔਰ ਆਮ ਆਦਮੀ ਪਾਰਟੀ ਐਡੀ ਸਿਆਣੀ ਹੈ, ਆਮ ਆਦਮੀ ਪਾਰਟੀ ਦੇ ਲੀਡਰ ਐਡੇ ਸਿਆਣੇ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਸਾਰੇ ਮੁੱਦੇ ਦੁਬਾਰਾ ਕਿਵੇਂ ਖੜ੍ਹੇ ਕਰਨੇ ਨੇ ਤਾਂ ਕਿ punjab ਦੇ ਲੋਕ ਇਹ ਮਹਿਸੂਸ ਕਰਨ ਲੱਗ ਜਾਣ ਵੀ ਭਾਈ ਜਿਹੜੀ ਕਾਂਗਰਸ ਪਾਰਟੀ ਨੇ ਸਾਰਾ ਕੁਝ ਕੀਤਾ, ਅਸੀਂ ਤਾਂ ਉਹਨਾਂ ਮੁੱਦਿਆਂ ਤੇ ਲੜ ਰਹੇ ਹਾਂ ਤੇ ਕਾਂਗਰਸ ਪਾਰਟੀ ਇਹਨਾਂ ਨੂੰ ਪੈਦਾ ਕਰਨ ਵਾਲੀ ਹੈ। ਤੇ ਫਿਰ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਅਜਿਹੇ ਅੰਦੋਲਨਾਂ 'ਚ ਆ ਕੇ ਕਹੇਗੀ ਕੀ? ਹਾਂ, ਜਿਹੜਾ ਨਵਾਂ ਪ੍ਰਧਾਨ ਬਣਦਾ, ਜਿਹੜਾ ਨਵਾਂ ਸੀਐਮ ਫੇਸ ਬਣਦਾ, ਕੀ ਉਹ ਐਡੀ ਜੁਰਅਤ ਰੱਖਦਾ ਕਿ ਉਹ ਰਾਹੁਲ ਗਾਂਧੀ ਅੱਗੇ ਕਹਿ ਦੇ ਵੀ ਜੇ ਕਦੀ ਦੁਬਾਰਾ ਰਾਹੁਲ ਗਾਂਧੀ ਪ੍ਰਧਾਨ ਬਣਦੇ ਨੇ ਤੇ ਇਹ ਡੈਮ punjab ਨੂੰ ਅਸੀਂ ਮੋੜ ਦਿਆਂਗੇ, ਪਾਣੀ ਦਾ ਹੱਕ punjab ਦਾ ਅਸੀਂ ਦੇ ਦਿਆਂਗੇ? SYL ਵੀ ਤਾਂ ਕਾਂਗਰਸ ਨੇ ਬਣਾਈ ਸੀ ਨਾ ਯੋਜਨਾ ਸਾਰੀ। ਸੋ ਕਾਂਗਰਸ ਅੱਗੇ ਇਕੱਲੀ ਲੀਡਰਸ਼ਿਪ ਦੀ ਚੁਣੌਤੀ ਨਹੀਂ 27 ਜਿੱਤਣ ਦੇ ਲਈ, ਪਹਿਲਾਂ ਤਾਂ ਲੀਡਰਸ਼ਿਪ ਦੀ ਚੁਣੌਤੀ ਹੈ, ਉਸ ਤੋਂ ਬਾਅਦ punjab ਦੇ ਮੁੱਦਿਆਂ ਤੇ। ਹੁਣ ਕਾਂਗਰਸ ਇਹਨਾਂ ਮੁੱਦਿਆਂ ਦੇ ਉੱਤੇ ਕੀ punjab ਦੇ ਲੋਕਾਂ 'ਚ ਲੈ ਕੇ ਜਾਏਗੀ? ਔਰ ਇਹ ਮੁੱਦੇ ਵੱਡੇ ਹੋਣੇ ਨੇ। punjab ਯੂਨੀਵਰਸਿਟੀ ਦਾ ਮੁੱਦਾ ਵੱਡਾ ਹੋਣਾ ਹੈ। ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ 2014 ਤੋਂ ਬਾਅਦ 3200 3300 ਕਰੋੜ ਦਿੱਤਾ ਹੈ। ਤੇ punjab ਵਾਲੀਆਂ ਸਰਕਾਰਾਂ ਦੇ ਹਜੇ ਵੀ ਮੇਰੇ ਖਿਆਲ ਕਹਿੰਦੇ 90 ਕਰੋੜ ਤੋਂ ਜ਼ਿਆਦਾ ਬਕਾਇਆ ਪਿਆ, ਤੇ ਹਜੇ ਵੀ bhagwant mann ਸਾਹਿਬ ਨੇ ਇੰਨਾ ਪੈਸਾ ਯੂਨੀਵਰਸਿਟੀ ਦਾ ਦੇਣਾ ਹੈ। ਤੇ ਸੂਬੇ ਦੀਆਂ ਸਰਕਾਰਾਂ ਨੇ ਪਿਛਲੇ 10 ਸਾਲਾਂ 'ਚ 550 ਕਰੋੜ ਦਿੱਤਾ ਤੇ ਨਰਿੰਦਰ ਮੋਦੀ ਨੇ 3300 ਕਰੋੜ ਦਿੱਤਾ। ਹੁਣ ਜੇ ਆਉਂਦੇ ਦਿਨਾਂ 'ਚ ਬੀਜੇਪੀ ਨੇ ਹੱਥ ਘੁੱਟ ਲਿਆ ਤੇ ਫਿਰ ਇਹ ਯੂਨੀਵਰਸਿਟੀ ਦਾ ਮੁੱਦਾ ਹੋਰ ਵੱਡਾ ਹੋਣਾ ਹੈ। ਸੋ punjab 'ਚ ਕਾਂਗਰਸ ਦੇ ਲਈ 27 ਦੀ ਰਾਹ ਐਡੀ ਆਸਾਨ ਨਹੀਂ ਹੈ, ਪਰ ਉਹ ਦੂਰ ਦੀਆਂ ਗੱਲਾਂ ਨੇ। ਪਹਿਲੀ ਚੁਣੌਤੀ ਇਹ ਹੈ ਕਿ ਪ੍ਰਧਾਨ ਕੌਣ ਬਣਦਾ ਹੈ, ਸੀਐਮ ਫੇਸ ਕੌਣ ਬਣਦਾ ਹੈ ਤੇ ਕਾਂਗਰਸ ਏਜੰਡਾ ਕੀ ਲੈ ਕੇ ਆਉਂਦੀ ਹੈ। ਹੁਣ ਉਹ ਗੱਲਾਂ ਨਹੀਂ ਚੱਲਣੀਆਂ ਕਿ ਸਕੂਟਰੀ ਮੁਫਤ ਦੇ ਦਿਆਂਗੇ, ਸਿਲੰਡਰ ਮੁਫਤ ਦੇ ਦਿਆਂਗੇ, ਉਹ ਗੱਲਾਂ ਖਤਮ ਹੋ ਗਈਆਂ। ਹੁਣ ਤਾਂ ਮੁਫਤ ਬਿਜਲੀ ਆ ਗਈ, 1200 1100 ਰੁਪਏ ਇਹਨਾਂ ਨੇ ਖਾਤੇ 'ਚ ਪਾ ਦੇਣੇ ਨੇ ਤੇ ਤਿਆਰ ਰਹਿਣ ਕਾਂਗਰਸ ਵਾਲੇ, ਕਾਂਗਰਸ ਵਾਲੇ ਤਿਆਰ ਰਹਿਣ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕੇਂਦਰ 'ਚ ਉਹਨਾਂ ਦੀ ਸਰਕਾਰ ਹੈ, 27 ਦੀਆਂ ਚੋਣਾਂ ਜਿੱਤਣ ਲਈ ਭਾਵੇਂ ਖਾਤਿਆਂ 'ਚ ਸਿੱਧੇ ਪੈਸੇ ਪਾਉਣ, ਭਾਵੇਂ ਕਿਸਾਨਾਂ ਦੇ ਮਸਲੇ ਹੱਲ ਕਰਨ ਤੇ ਭਾਵੇਂ ਬੰਦੀ ਸਿੰਘ ਛੱਡਣ, ਇਹ ਕੰਮ ਬੀਜੇਪੀ ਕਰੇਗੀ। ਔਰ ਸਿੱਖ ਲੀਡਰਸ਼ਿਪ ਬੀਜੇਪੀ 'ਚ ਜਿਸ ਤਰ੍ਹਾਂ ਨਾਲ ਆ ਰਹੀ ਹੈ, ਹੁਣ ਬੀਜੇਪੀ ਨੂੰ ਮੈਨੂੰ ਲੱਗਦਾ sukhbir badal ਦੀ ਲੋੜ ਨਹੀਂ, ਨਾ ਪੁਨਰ ਸੁਰਜੀਤ ਦੀ ਲੋੜ ਹੈ। ਬੀਜੇਪੀ ਆਪਣੇ ਦਮ ਤੇ ਇਸ ਤਰ੍ਹਾਂ ਦੀਆਂ ਸਕੀਮਾਂ ਦੇ ਨਾਲ ਹੋਰ ਸਿੱਖ ਲੀਡਰਸ਼ਿਪ ਨੂੰ ਅਟਰੈਕਟ ਕਰੇਗੀ। ਸੋ ਕਾਂਗਰਸ ਦੇ ਲਈ 27 'ਚ ਸਰਕਾਰ ਬਣਾਉਣਾ ਔਰ ਚਰਨਜੀਤ ਚੰਨੀ ਅਗਰ ਪ੍ਰਧਾਨ ਬਣਦੇ ਨੇ ਤੇ ਨਰਿੰਦਰ ਮੋਦੀ ਦੂਜੇ ਪਾਸੇ ਪ੍ਰਧਾਨ ਮੰਤਰੀ ਸਾਹਿਬ ਨੇ, ਤੇ ਇਹ ਵੀ ਚੈਲੰਜ ਰਹਿਣਾ ਚੰਨੀ ਸਾਹਿਬ ਦੇ ਅੱਗੇ ਕਿ ਜਿਹੜੇ ਗੈਰ ਪੰਜਾਬੀ punjab 'ਚ ਆ ਕੇ ਵਸੇ ਹੋਏ ਨੇ, ਉਹਨਾਂ ਦੀਆਂ ਵੀ ਵੋਟਾਂ ਨੇ, ਉਹ ਹੁਣ ਉਹਨਾਂ ਦੇ ਆਧਾਰ ਕਾਰਡ ਬਣ ਚੁੱਕੇ ਨੇ, ਕੀ ਉਹਨਾਂ ਦੀਆਂ ਵੋਟਾਂ ਚਰਨਜੀਤ ਸਿੰਘ ਚੰਨੀ ਹਾਸਲ ਕਰ ਲੈਣਗੇ? ਸੋ ਚੁਣੌਤੀਆਂ ਕਾਂਗਰਸ ਅੱਗੇ, ਜੇ ਚੰਨੀ ਨਵੇਂ ਪ੍ਰਧਾਨ ਬਣਦੇ ਨੇ, ਇਹਨਾਂ ਅੱਗੇ ਬਹੁਤ ਸਾਰੀਆਂ ਖੜੀਆਂ ਨੇ। ਹਾਂ, ਇਹ ਗੱਲ ਜ਼ਰੂਰ ਹੈ ਕਿ ਚਰਨਜੀਤ ਚੰਨੀ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ। ਚਰਨਜੀਤ ਚੰਨੀ ਬਹੁਤ ਹੀ ਜ਼ਿਆਦਾ ਨਾ ਪੱਖੀ ਸਿਆਸਤ ਨਹੀਂ ਕਰਦੇ, ਸੋ ਹਰ ਕਿਸੇ ਨੂੰ ਆਸਾਨੀ ਦੇ ਨਾਲ ਉਪਲਬਧ ਹੋ ਜਾਂਦੇ ਨੇ। ਗੁਣ ਚਰਨਜੀਤ ਚੰਨੀ ਦੇ ਵੀ ਕਈ ਨੇ ਤੇ ਗੁਣ ਨਵਜੋਤ ਸਿੰਘ ਸਿੱਧੂ ਦੇ ਵੀ ਬਹੁਤ ਨੇ ਕਿ ਅੱਜ ਤੱਕ ਉਸ ਵਿਅਕਤੀ ਨੂੰ ਟੈਸਟ ਨਹੀਂ ਕੀਤਾ ਕਿਸੇ ਨੇ। ਔਰ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ, ਇਹਨਾਂ ਨੇ ਜਵਾਨੀਆਂ ਸਾਰੀਆਂ ਆਪਣੀਆਂ ਕਾਂਗਰਸ ਚ ਲਾਤੀਆਂ। ਸੋ ਇਹਨਾਂ ਦਾ ਵੀ ਸੁਪਨਾ ਹੈ ਵੀ ਜਾਂਦੇ ਜਾਂਦੇ ਅਖੀਰ 'ਚ, ਜਾਂਦੇ ਜਾਂਦੇ ਤੋਂ ਭਾਵ ਕਿ ਸਾਡੀ ਉਮਰ 70 ਸਾਲ ਦੇ ਨੇੜੇ ਆ ਗਈ, 68 70, ਤੇ ਜਾਂਦੇ ਜਾਂਦੇ ਸਾਨੂੰ ਵੀ ਇੱਕ ਵਾਰੀ ਮੁੱਖ ਮੰਤਰੀ ਦਾ ਚਿਹਰਾ ਬਣਾ ਦਿਓ। ਸੋ ਕਾਂਗਰਸ ਦਾ ਘੜਮੱਸ ਐਡੀ ਛੇਤੀ ਮੁੱਕਣ ਵਾਲਾ ਨਹੀਂ ਹੈ, ਭਾਵੇਂ ਚੰਨੀ ਸਾਹਿਬ ਮੁੱਖ ਮੰਤਰੀ ਦਾ ਚਿਹਰਾ ਬਣਾ ਦੇਣ, ਪ੍ਰਧਾਨ ਬਣਾ ਦੇਣ, ਭਾਵੇਂ ਨਵਜੋਤ ਸਿੰਘ ਸਿੱਧੂ ਨੂੰ। ਜੇ ਨਵਜੋਤ ਸਿੱਧੂ ਨੂੰ ਵੀ ਕੁਝ ਬਣਾਤਾ, ਘੜਮੱਸ ਕਾਂਗਰਸ 'ਚ ਫਿਰ ਵੀ ਪਿਆ ਰਹਿਣਾ। ਸੋ ਕਾਂਗਰਸ, ਇਹ ਇੱਕ ਨਵੀਂ ਤਰ੍ਹਾਂ ਦੀ ਰਿਸਰਚ ਹੈ ਕਾਂਗਰਸ 'ਤੇ ਵੀ ਕਾਂਗਰਸ ਦਾ ਬਣਦਾ ਕੀ ਹੈ, ਕਿਉਂਕਿ ਹਰ ਨਵੇਂ ਫੈਸਲੇ ਨਾਲ ਕਾਂਗਰਸ 'ਚ ਨਵੀਆਂ ਸਥਿਤੀਆਂ ਬਣਦੀਆਂ ਨੇ। ਸੋ ਜਿੱਥੇ ਤੱਕ ਗੱਲ ਰਹੀ ਏਕਤਾ ਦੀ, ਸੋ ਕਾਂਗਰਸ ਦੀ ਏਕਤਾ ਜਿਸ ਦਿਨ ਹੋ ਗਈ, ਸਮਝ ਲਓ ਉਦੋਂ ਤਾਂ ਕੋਈ ਕੁਦਰਤ ਨੇ ਕਰਿਸ਼ਮਾ ਹੀ ਕਰਤਾ। ਸੋ ਇੰਤਜ਼ਾਰ ਕਰਦੇ ਹਾਂ ਕਰਿਸ਼ਮੇ ਦਾ, ਗਗਨਦੀਪ ਜੀ।
ਬਿਲਕੁਲ ਸਰ, ਜ਼ਰੂਰ ਹੈ ਕਿ ਕਾਂਗਰਸ ਦੇ ਲਈ ਆਉਣ ਵਾਲਾ ਸਮਾਂ punjab ਦੇ ਵਿੱਚ ਕੋਈ ਬਹੁਤਾ ਸੁਖਾਵਾਂ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਕਈ ਪਾਰਟੀਆਂ 'ਚ ਲੀਡਰਸ਼ਿਪ ਦਾ ਕ੍ਰਾਈਸਿਸ ਆ, ਇੱਥੇ ਲੀਡਰਸ਼ਿਪ ਦਾ ਓਵਰਲੋਡ ਵੀ ਹੈ, ਕਿਉਂਕਿ ਓਵਰਲੋਡ ਬਹੁਤ ਵੱਡਾ ਕਾਂਗਰਸ ਦੇ ਵਿੱਚ। ਹਰ ਕੋਈ ਸੀਐਮ ਦਾ ਦਾਅਵੇਦਾਰ ਹੈ, ਹਰ ਕੋਈ ਇੱਥੇ ਮੁੱਖ ਮੰਤਰੀ ਦਾ ਦਾਅਵੇਦਾਰ ਹੈ। ਸੋ ਇਹਨਾਂ ਦਾਅਵੇਦਾਰੀਆਂ ਦੇ ਵਿਚਕਾਰੋਂ ਜੇਕਰ ਕਾਂਗਰਸ ਉੱਭਰਦੀ ਹੈ, ਨਿਕਲਦੀ ਹੈ, ਤਾਂ ਕਾਂਗਰਸ ਦੇ ਅੱਗੇ ਫਿਰ ਉਸ ਤੋਂ ਬਾਅਦ punjab ਦੇ ਮੁੱਦੇ ਬਹੁਤ ਵੱਡਾ ਚੈਲੰਜ ਨੇ। ਪਰ ਇਸ ਵਿਚਕਾਰ ਚੈਲੰਜ ਹੋਰ ਬਹੁਤ ਵੱਡੇ ਸਾਰੀਆਂ ਧਿਰਾਂ ਦੇ ਲਈ ਨੇ, ਪਰ 27 ਤੋਂ ਪਹਿਲਾਂ ਕਿਸ ਤਰ੍ਹਾਂ ਦਾ ਸਮੀਕਰਨ ਬਣਦਾ, ਉੱਥੇ ਸਭ ਦੀ ਨਿਗਾਹ ਰਹਿਣਗੀਆਂ। ਪਰ ਆਉਣ ਵਾਲੇ 2 ਹਫ਼ਤੇ punjab ਕਾਂਗਰਸ ਦੇ ਲਈ ਕਿੰਨੇ ਕੁ ਮਹੱਤਵਪੂਰਨ ਨੇ, ਇਹ ਆਉਣ ਵਾਲੇ ਦਿਨ ਦੱਸਣਗੇ, ਕਿਉਂਕਿ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜੇਕਰ ਪ੍ਰਧਾਨਗੀ ਦੀ ਕੁਰਸੀ ਤੇ ਕੋਈ ਫੇਰ ਬਦਲ ਹੁੰਦਾ ਹੈ ਤੇ ਕਾਂਗਰਸ ਦੇ ਲਈ ਅਗਲਾ 1 ਸਾਲ ਬਹੁਤ ਵੱਡੀਆਂ ਚੁਣੌਤੀਆਂ ਦੇ ਨਾਲ ਰਹੇਗਾ। ਦੋਸਤੋ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।